ਸਰਕਾਰ ਦੇ ਕਾਰਡ ਨਾ ਹੋਵੇ ਫਿਰ ਨਹੀਂ ਉਸ ਦੇ ਪਤਾ ਹੈ।
ਪਾਉਜ਼ ਕਰ ਲਓ। ਪਰਲੇ ਪਾਸੇ ਪਾਉਜ਼ ਕਰ ਲਓ, ਜ਼ੂਮ ਨਹੀਂ ਕਰਨਾ, ਪਾਉਜ਼।
ਹੈਗਾ ਸਰਕਾਰੀ ਕੰਮ, ਪਲੀਜ਼ ਇਹਦੇ ਚ ਨਾ ਤੁਸੀਂ ਵਿਘਨ ਪਾਓ।
ਕੋਈ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰੋ ਜੀ, ਕਰਨੇ ਦੀ।
ਅਸੀਂ ਤਾਂ ਪਾਵਾਂਗੇ ਜੀ। ਸਾਡਾ ਤਾਂ ਗਰੀਬਾਂ ਦੀ ਇੱਥੇ ਹੀ ਆ, ਸਾਨੂੰ ਜੇ ਨਾ ਪਾਣਾ ਹੋਵੇ ਇੱਥੇ ਬੈਠ ਕੇ ਵਿਆਹ ਕਰਨਾ।
ਲਿਖ ਕੇ ਦੇਣਾ ਪਊਗਾ।
ਇੱਥੇ ਧਰਨਾ ਦਿਨ ਰਾਤ ਹੀ ਚੱਲੂਗਾ ਸਾਡਾ।
ਨਹੀਂ ਸਰ, ਉਹ ਜਗ੍ਹਾ ਛੱਪੜ ਦੀ ਪਈ ਹੈ, ਦਫ਼ਤਰ ਤਾਂ ਉੱਥੇ ਵੀ ਬਣ
ਪਾਸ ਕਰਾਉਣ ਲਈ ਸਾਨੂੰ ਝੂਠ ਬੋਲਿਆ ਗਿਆ। ਇਹਨਾਂ ਨੇ ਪਹਿਲਾਂ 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 ਮੈਂ ਵਾਈਟ ਵੀ ਦਿੱਤੀ ਹੈ ਵੀ ਹਾਊਸ ਨੂੰ ਝੂਠ ਬੋਲਿਆ ਗਿਆ। ਜੇ ਪੁੱਛਿਆ ਵੀ ਸਹਿਮਤੀ ਹੈ, ਸਾਰਿਆਂ ਦੀ ਸਹਿਮਤੀ ਹੈ। ਦਫ਼ਤਰ ਦਾ ਸਾਡਾ ਵੀ ਆਪਾਂ ਪਿਛਲੀ ਵਾਰ ਮੇਰਾ ਪਾਸ ਕੀਤਾ ਉਹ ਦਫ਼ਤਰ ਉੱਥੇ ਹੀ ਉਹਨੂੰ ਰੈਨੋਵੇਟ ਕਰਨਾ ਤੇ ਦੋ ਕਮਰੇ ਹੋਰ ਪਾਉਣੇ ਆ, ਪਿਛਲੇ ਪਾਸੇ ਬਣਾਇਆ ਵਾ, ਕੱਢ ਲਓ ਐਸਟੀਮੇਟ।
ਇਹ ਪਿੰਡ ਆ ਵੀਰ ਜੀ।
ਆਹ ਤਾਂ ਨਹੀਂ ਬਸ ਝੂਠ ਬੋਲਦੇ, ਹਾਊਸ ਨੂੰ ਝੂਠ ਬੋਲਦਾ, ਇਹਨਾਂ ਨੂੰ ਤਾਂ ਕੀ ਕਹੇ, ਵੋਟਾਂ ਵੇਲੇ ਦਾ ਕੀ ਕਹੇ।
ਸਾਡੇ ਨਾਲ ਤਕਰੀਬਨ ਧੱਕਾ ਹੋ ਰਿਹਾ, ਸਾਡੇ ਨਾਲ ਕੁੜੀਆਂ ਦੇ ਵਿਆਹ।
ਇਹਨੂੰ ਤੁਸੀਂ ਪੋਲੀਟੀਕਲ ਮਸਲਾ ਨਾ ਬਣਾਓ, ਵਧੀਆ ਗੱਲ ਨਹੀਂ ਹੈਗੀ ਇਹ।
ਤੁਸੀਂ ਪੋਲੀਟਿਕਸ, ਤੁਸੀਂ ਪੋਲਿਟਿਕਸ ਨਾ ਕਰੋ।
ਮੈਂ ਪੋਲਿਟਿਕਸ ਨਹੀਂ
ਬਸ ਤੁਸੀਂ ਲਾ ਦੇ ਹਿਸਾਬ ਨਾਲ ਤੁਸੀਂ ਭਾਈ ਸਾਹਿਬ ਲਾ ਦੇ ਹਿਸਾਬ ਨਾਲ ਚੱਲੋ।
ਕੋਈ ਵੀ ਕਰਦੇ
ਜਿਹੜਾ ਕੋਈ ਪਰਚਾ ਆਉਣਾ ਸਾਡੇ ਤੇ ਪਰਚਾ ਦੇ ਦਿਓ, ਲਾਠੀ ਚਾਰਜ ਕਰਾਉਣਾ ਲਾਠੀ ਚਾਰਜ ਕਰਾ ਦਿਓ।
ਲਾਠੀ ਚਾਰਜ ਪ੍ਰਧਾਨ
ਅਸੀਂ ਵੀ ਕੋਰਟ 'ਚ ਜਾਵਾਂਗੇ, ਧਰਮਸ਼ਾਲਾ ਸਾਨੂੰ ਵਕੀਲ ਦਾ ਵੀ ਧਰਮਸ਼ਾਲਾ
ਕੋਰਟ 'ਚ ਚਲੋ ਕੋਈ ਨਹੀਂ, ਕੋਰਟ ਜਾਣ, ਮੇਰੀ ਗੱਲ ਬੇਨਤੀ ਹੈ ਵੀ ਤੁਸੀਂ ਹਰ ਵਾਰੀ
ਦਾ ਰੂਪ ਬਦਲ ਸਕਦਾ, ਹੱਡਾ ਰੋੜੀ ਤੇ ਧਰਮਸ਼ਾਲਾ ਕੋਈ ਚੇਂਜ ਨਹੀਂ ਕਰ ਸਕਦਾ।
ਪ੍ਰਧਾਨ ਜੀ, ਤੁਸੀਂ ਆਉਂਦੇ ਰਹੇ ਨਾ, ਉਧਰ ਕਹਿ ਦਿੰਦੇ ਸੀ ਆਪਾਂ ਨਵੇੜ ਦੇ ਕੰਮ ਕੱਢ ਦਿੰਦੇ ਜੀ।
ਭਾਈ ਜੀ, ਆਪ ਜਿਹੜੀ ਤੁਸੀਂ ਰਾਜਨੀਤੀ ਨਾ ਕਰ ਦੋ ਬਾਈ ਜੀ।
ਮੈਂ ਰਾਜਨੀਤੀ ਕੌਣ ਕਰਦੇ ਆ?
ਬਸ ਮੈਂ ਦੱਸੀ ਜਾਂਦਾ ਵੀ ਸਾਨੂੰ ਉਹਨੇ ਕਿਹਾ ਵੀ ਸਾਰੇ ਸਹਿਮਤ ਹੈ।
ਮੈਂ ਵੀ ਕਿੰਨੇ ਕਿਹਾ? ਕਿੰਨੇ ਕਿਹਾ ਸਹਿਮਤ? ਤੁਸੀਂ ਕਹਿ ਦਿੰਦੇ ਨਹੀਂ ਸਹਿਮਤ, ਤੁਸੀਂ ਕਹਿ ਦਿੰਦੇ।
ਸਾਨੂੰ ਪਤਾ ਨਹੀਂ ਸੀ ਉਹ ਵੀ
ਤੁਸੀਂ ਪੁੱਛ ਲੈਂਦੇ ਇਹਨਾਂ ਨੂੰ।
ਤੁਸੀਂ ਪੁੱਛ ਲੈਂਦੇ।
ਉਹਦੀ ਵਾਈਫ ਜਿੱਤੀ ਐ ਇਸ ਵਾਰ।
ਤੁਸੀਂ ਆਪ ਲਾਓ।
ਬਾਈ ਉਹਦੀ ਵਾਈਫ ਜਿੱਤੀ ਹੈ।
ਇੱਕ ਘੰਟਾ ਵੀ ਨਹੀਂ ਲੱਗਿਆ।
ਹਾਊਸ ਪਾਸ ਹੋਇਆ ਵੀ ਇਹ ਦਫ਼ਤਰ ਬਣਨਾ ਵਾ।
ਨਹੀਂ ਜੀ, ਸਾਨੂੰ ਨਹੀਂ।
ਮੁਰਦਾਬਾਦ, ਮੁਰਦਾਬਾਦ, ਧੱਕੇਸ਼ਾਹੀ ਮੁਰਦਾਬਾਦ, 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 ਧੱਕੇਸ਼ਾਹੀ ਮੁਰਦਾਬਾਦ, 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 ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸੀ ਲੋਕਾਂ ਨੂੰ ਹੱਕ ਦਿਓ, ਹੱਕ ਦਿਓ, ਹੱਕ ਦਿਓ। ਐਸੀ ਲੋਕਾਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਮੁਰਦਾਬਾਦ, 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 ਧੱਕੇਸ਼ਾਹੀ ਮੁਰਦਾਬਾਦ, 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 ਧੱਕੇਸ਼ਾਹੀ ਮੁਰਦਾਬਾਦ, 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 ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸੀ ਲੋਕਾਂ ਨੂੰ ਹੱਕ ਦਿਓ, ਹੱਕ ਦਿਓ, ਹੱਕ ਦਿਓ। ਐਸੀ ਲੋਕਾਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਾਈਡ ਦਿਓ ਪਲੀਜ਼।
ਦੇਖ ਕੇ ਜੀ ਇਧਰ।
ਹੱਥ ਪਾਓ ਪਾਈਪ ਨੂੰ, ਹੱਥ ਪਾਓ।
ਪਾਈਪ ਨੂੰ ਹੱਥ ਪਾਓ, ਪਾਈਪ ਨੂੰ।
ਪੱਕਾ ਹੱਥ ਰੱਖੋ ਯਾਰ।
ਹਾਂਜੀ MLA ਸਾਹਿਬ, ਇੱਥੇ ਪਹਿਲਾਂ ਧਰਮਸ਼ਾਲਾ ਸੀ, ਉਸ ਤੋਂ ਬਾਅਦ ਕਿਸ ਚੀਜ਼ ਦਾ ਉਦਘਾਟਨ ਕੀਤਾ ਗਿਆ?
ਅੱਜ ਅਸੀਂ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਵੱਲੋਂ ਨਗਰ ਪੰਚਾਇਤ ਦੇ ਦਫ਼ਤਰ ਦੀ ਬਿਲਡਿੰਗ ਦਾ ਉਦਘਾਟਨ ਕੀਤਾ ਔਰ ਤਕਰੀਬਨ 15 ਸਾਲ ਹੋ ਗਏ ਨਗਰ ਪੰਚਾਇਤ ਬਣੀ ਨੂੰ ਤੇ ਸਾਡੇ ਕੋਲ ਦਫ਼ਤਰ ਦੀ ਇੱਕ ਬਹੁਤ ਵੱਡੀ ਘਾਟ ਸੀ। ਜਿੱਥੇ ਸਾਡਾ ਪਹਿਲਾ ਦਫ਼ਤਰ ਸੀ, ਉਹ ਇੱਕ ਪਸ਼ੂ ਹਸਪਤਾਲ ਆ, ਜਿੱਥੇ ਡਾਕਟਰ ਬੈਠਦੇ ਨੇ, ਜਿੱਥੇ ਪਸ਼ੂ ਵੀ ਆਉਂਦੇ ਜਾਂਦੇ ਨੇ। ਉਹਦੇ ਵਿੱਚ ਅਸੀਂ ਸਿਰਫ ਕਿਰਾਏ ਤੇ ਰਹਿ ਰਹੇ ਸੀ। ਸਾਡੇ ਲਈ ਮੀਟਿੰਗਾਂ ਕਰਨ ਵਾਸਤੇ ਵੀ ਜਗ੍ਹਾ ਨਹੀਂ ਸੀ ਹੁੰਦੀ। ਇਸ ਕਰਕੇ ਸਾਡੀ ਕਮੇਟੀ ਨੇ, ਪ੍ਰਧਾਨ ਸਾਡੇ ਜਗਦੀਪ ਸਿੰਘ ਜੀ ਗਟਰਾ, ਇਹਨਾਂ ਦੀ ਅਗਵਾਈ ਦੇ ਵਿੱਚ ਫੈਸਲਾ ਲਿਆ ਗਿਆ ਕਿ ਆਪਣਾ ਇੱਕ ਵਧੀਆ ਦਫ਼ਤਰ ਬਣਾਇਆ ਜਾਵੇ। ਇਹ ਨਗਰ ਪੰਚਾਇਤ ਦੀ ਜਗ੍ਹਾ, ਨਗਰ ਪੰਚਾਇਤ ਦੀ ਜਗ੍ਹਾ ਦੇ ਵਿੱਚ ਅਸੀਂ ਦਫ਼ਤਰ ਬਣਾਉਣ ਲੱਗੇ ਹਾਂ। ਜਿਹੜਾ ਕੰਮ ਅਸੀਂ ਅੱਜ ਕੀਤਾ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਇਹ ਅੱਜ ਤੋਂ ਤਕਰੀਬਨ 10 ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ, ਪਰ ਦੇਰ ਆਏ ਦਰੁਸਤ ਆਏ। ਤੇ ਮੈਂ ਇਸ ਗੱਲ ਦੀ ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਜਗਦੀਪ ਸਿੰਘ ਜੀ ਗਟਰਾ ਤੇ ਜਿੰਨੇ ਸਾਡੇ MC ਸਾਹਿਬਾਨ ਖੜੇ ਨੇ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਸਾਬਕਾ ਪ੍ਰਧਾਨ ਦੀ ਗੱਲ ਕਰੀਏ ਤਾਂ ਜੀ ਉਹਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ, ਕਹਿ ਰਿਹਾ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜਾ ਕਬਜ਼ਾ ਕੀਤਾ ਜਾ ਰਿਹਾ ਇਸ ਚੀਜ਼ ਤੇ।
ਦੇਖੋ ਜੀ, ਨਗਰ ਪੰਚਾਇਤ ਦੀ ਜਗ੍ਹਾ ਔਰ ਨਗਰ ਪੰਚਾਇਤ ਦੀ ਬਿਲਡਿੰਗ ਬਣ ਰਹੀ ਆ, ਇਹਦੇ ਵਿੱਚ ਜੇ ਗੈਰ ਕਾਨੂੰਨੀ ਲੱਗਦਾ ਤੇ ਸਾਨੂੰ ਡਾਕੂਮੈਂਟ ਦੇ ਦੇਣ, ਠੀਕ ਹੈ ਨਾ, ਆਪਦੇ ਕਾਗਜ਼ ਪੱਤਰ ਦਿਖਾਉਣ ਤੇ ਜਿਹੜੀ ਕੋਈ ਜਗ੍ਹਾ ਹੋਊ ਉਹਨਾਂ ਦੀ ਅਸੀਂ ਦੇ ਦਿਆਂਗੇ। ਇਸ ਕਰਕੇ ਇਹਦਾ ਵਿਰੋਧ ਨਜਾਇਜ਼ ਕੀਤਾ ਜਾ ਰਿਹਾ ਹੈ। ਇਹ ਨਗਰ ਪੰਚਾਇਤ ਦੇ ਦਫ਼ਤਰ ਦਾ ਵਿਰੋਧ ਨਹੀਂ, ਇਹ ਪੋਲੀਟੀਕਲ ਵਿਰੋਧ ਆ, ਕਿਉਂਕਿ ਉਹਨਾਂ ਦੇ ਲੰਬਾ ਸਮਾਂ ਇੱਥੇ ਨਗਰ ਪੰਚਾਇਤ ਦੇ ਪ੍ਰਧਾਨ ਰਹੇ, ਉਹਨਾਂ ਦੇ MC ਰਹੇ, ਉਹਨਾਂ ਦੇ ਵਾਈਸ ਪ੍ਰਧਾਨ ਰਹੇ, ਉਹਨਾਂ ਤੋਂ ਇਹ ਕੰਮ ਹੋ ਨਹੀਂ ਸਕਿਆ, ਇਸ ਕਰਕੇ ਉਹ ਵਿਰੋਧ ਕਰਦੇ। ਇਹ ਰਾਜਨੀਤਿਕ ਵਿਰੋਧ ਆ, ਬਿਲਡਿੰਗ ਦਾ ਵਿਰੋਧ ਨਹੀਂ।
ਹਾਂਜੀ ਪ੍ਰਧਾਨ ਜੀ, ਚੇਅਰਮੈਨ ਸਾਹਿਬ, MLA ਸਾਹਿਬ ਔਰ ਤਮਾਮ ਆਮ ਆਦਮੀ ਪਾਰਟੀ ਦੇ ਆਗੂ ਇੱਥੇ ਮੌਜੂਦ ਆ ਔਰ ਦੂਜੇ ਪਾਸੇ ਸਾਬਕਾ ਪ੍ਰਧਾਨ ਵੱਲੋਂ ਜਿਹੜਾ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਦੇ ਵਿਰੋਧ ਦੀ ਆਪਾਂ ਕੋਈ ਗੱਲ ਨਹੀਂ ਕਰਦੇ। ਮੈਂ ਇੱਥੇ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਸਾਡੇ ਚੇਅਰਮੈਨ ਹਰਮਨ ਸਿੰਘ ਬਰਾੜ, ਉਹਨਾਂ ਨੂੰ ਇੱਥੇ ਪਹਿਲਾਂ ਤਾਂ ਪਹੁੰਚਣ ਦੇ ਬਹੁਤ ਸਵਾਗਤ ਕਰਦਾ, ਜੀ ਆਇਆਂ ਕਰਦਾ ਕਹਿੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਜੋ ਉਹਨਾਂ ਦੇ ਸਾਡੇ MLA ਸਦਕਾ ਅਸੀਂ ਦਫ਼ਤਰ ਦੇ ਨਾਂ ਰੱਖ ਕੇ ਅਸੀਂ ਦਫ਼ਤਰ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ, ਜੋ ਕਿ ਸਾਡਾ ਮਕਸਦ ਹੈ ਵੈਸੇ ਇੱਕ ਸਾਲ ਦੇ ਵਿੱਚ ਇਹਨੂੰ ਕੰਪਲੀਟ ਕਰ ਦਾਂਗੇ। ਕਿਉਂਕਿ ਜਿਵੇਂ ਸਾਡੇ MLA ਸਾਹਿਬ ਨੇ ਦੱਸਿਆ, ਸਾਡੇ ਕੋਲੇ ਮੀਟਿੰਗ ਕਰਨ ਨੂੰ ਮਤਲਬ ਕਿ ਅਸੀਂ 13 ਬੰਦੇ MC ਹਾਂ, ਸਾਡੇ ਕੋਲ 13 MC ਬੈਠਣ ਨੂੰ ਜਗ੍ਹਾ ਹੈ ਨਹੀਂ, ਠੀਕ ਹੈ ਨਾ। ਪਿਛਲੇ 15 ਸਾਲਾਂ ਤੋਂ ਆ ਜਿਹੜੇ ਰਹਿ ਗਈ ਸਾਬਕਾ ਪ੍ਰਧਾਨ ਦੀ ਗੱਲ, ਉਹ ਉਦੋਂ ਪਹਿਲਾਂ 5 ਸਾਲ ਉਹ ਇੱਥੇ ਹੀ ਸੀ, ਕੋਈ ਉਹ ਪਾਸੇ ਨਹੀਂ ਗਏ ਸੀ, ਠੀਕ ਹੈ ਨਾ। ਜਦੋਂ ਹੁਣ ਮੇਰੇ ਵਰਗੇ ਤੋਂ ਕੁਝ ਹੁੰਦਾ ਨਹੀਂ ਤੇ ਦੂਜੇ ਤੋਂ ਕਹਿਣਾ ਹੀ ਹੁੰਦਾ।
ਪ੍ਰਧਾਨ ਜੀ, ਉਹਨਾਂ ਵੱਲੋਂ ਜਿਹੜਾ ਧਰਨਾ ਮੁਜ਼ਾਹਰਾ ਵੀ ਕੀਤਾ ਜਾ ਰਿਹਾ, ਕੀ ਲੱਗਦਾ ਕਿ ਕੰਮ ਸਿਰੇ ਲੱਗ ਪਾਊਗਾ?
ਦੇਖੋ, ਨਗਰ ਪੰਚਾਇਤ ਦੀ ਜਗ੍ਹਾ, ਨਗਰ ਪੰਚਾਇਤ ਕੋਲੇ ਕਬਜ਼ਾ, ਠੀਕ ਹੈ ਨਾ। ਜੇ ਉਹਨਾਂ ਕੋਈ ਡਾਕੂਮੈਂਟ ਦਾ ਦਿਖਾ ਦੇਣ, ਸਾਨੂੰ ਕੋਈ ਪ੍ਰੋਬਲਮ ਨਹੀਂ। MLA ਸਾਹਿਬ ਇੱਥੇ ਹੀ ਹੁੰਦੇ ਆ, ਜਦੋਂ ਮਰਜ਼ੀ ਆਉਣ ਤੇ ਜਿਵੇਂ MLA ਸਾਹਿਬ ਕਹਿਣਗੇ ਅਸੀਂ ਤਿਆਰ।
ਹਾਂਜੀ ਪ੍ਰਧਾਨ ਜੀ, ਸਵੇਰ ਤੋਂ ਹੀ ਦੇਖ ਰਹੇ ਹਾਂ ਕਿ ਤਣਾਅਪੂਰਨ ਮਾਹੌਲ ਵੀ ਇੱਥੇ ਬਣ ਗਿਆ ਸੀ, ਬਹਿਸਬਾਜ਼ੀ ਵੀ ਹੋਈ ਹੈ ਔਰ ਸਭ ਦੇ ਚੱਲਦਿਆਂ ਹੋਇਆਂ MLA ਮਨਜੀਤ ਬਿਲਾਸਪੁਰ ਆਏ ਔਰ ਉਦਘਾਟਨ ਕਰਕੇ ਚਲੇ ਗਏ। ਕੀ ਮਸਲਾ ਸੀ, ਕੀ ਕਾਰਨ ਆ ਤੁਹਾਡਾ ਇੱਥੇ ਧਰਨਾ ਪ੍ਰਦਰਸ਼ਨ ਕਰਨ?
ਪਹਿਲਾਂ ਤਾਂ ਦੱਸ ਵੀ ਸਾਡੇ ਲਈ ਕੋਈ ਤਣਾਅਪੂਰਨ ਮਾਹੌਲ ਨਹੀਂ। ਅਸੀਂ ਜੋ ਸੰਵਿਧਾਨ ਨੇ ਸਾਨੂੰ ਹੱਕ ਦਿੱਤਾ ਆਪਦਾ ਪ੍ਰੋਟੈਸਟ ਕਰਨ ਦਾ, ਵਿਰੋਧ ਪ੍ਰਦਰਸ਼ਨ ਕਰਨ ਦਾ, ਉਹ ਪੁਰਅਮਨ ਬੀਬੀਆਂ ਨਾਲ ਰਹਿ ਕੇ ਤੇ ਸ਼ਹਿਰ ਦੇ ਵਸਿੰਦੇ ਮੌਜੂਦ ਬੰਦੇ ਬੈਠੇ ਆ, ਕੋਈ ਮੰਡੀਰ ਮੱਤ ਨਹੀਂ, ਅਸੀਂ ਆਏ ਸੀ। ਇੱਥੇ ਮੌਜੂਦਾ ਜਿਹੜੀ ਦੂਜੀ ਧਿਰ ਹੈ, ਜਿਹੜੀ ਸਰਕਾਰ ਦੀ ਧਿਰ ਹੈ, ਉਹ ਬਾਹਰੋਂ ਬੰਦੇ ਲੈ ਕੇ ਆਏ ਸੀ, ਉਹਨਾਂ ਨੇ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਪੁਲਿਸ ਪ੍ਰਸ਼ਾਸਨ ਨੇ ਕਾਨੂੰਨ ਵਿਵਸਥਾ ਬਣਾਈ ਰੱਖਣ 'ਚ ਪੂਰਾ ਸਹਿਯੋਗ ਦਿੱਤਾ ਹੈ। ਜਿਹੜੀ ਗੱਲ ਹੈਗੀ ਇਹ ਮੁੱਦੇ ਦੀ, ਇਹ ਕਈ ਚੀਜ਼ਾਂ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਲੋਕਾਂ ਦੇ ਗੜੇ ਸੀ ਵਿੱਚ, ਜ਼ਿਮੀਂਦਾਰ ਭਾਈਚਾਰਿਆਂ ਦੇ ਵੀ, ਜੱਟ ਸਿੱਖਾਂ ਦੇ ਵੀ ਸੀ, ਮਜ਼੍ਹਬੀ ਸਿੱਖਾਂ ਦੇ ਵੀ ਸੀ। ਉਹਨਾਂ ਨੇ ਸਾਰੇ ਇਕੱਠੇ ਹੋ ਕੇ ਸਾਡੀ ਸੁਰਤ ਤੋਂ ਪਹਿਲਾਂ ਇੱਥੇ ਮਤਾ ਪਾਤਾ ਵੀ ਆਪਾਂ ਗਰੀਬਾਂ ਵਾਸਤੇ ਧਰਮਸ਼ਾਲਾ ਪਾਵਾਂਗੇ। ਸਰਦਾਰ ਮੰਗਲ ਸਿੰਘ ਦੇ ਉਹਦੇ ਪਰਿਵਾਰ ਨੂੰ ਜ਼ਿਆਦਾ ਸਹਿਯੋਗ ਹੋਊ, ਉਹਦਾ ਇੱਥੇ ਪੱਥਰ ਵੀ ਲੱਗਿਆ ਰਿਹਾ ਹੈ। ਇਹਦਾ ਨਾਮ ਵੀ ਮੰਗਲ ਸਿੰਘ ਵਾਲੀ ਧਰਮਸ਼ਾਲਾ ਸੀ, ਮੰਗਲ ਸਿੰਘ ਵਾਲੀ ਧਰਮਸ਼ਾਲਾ ਸੀ। ਉਹ ਪ੍ਰਧਾਨ ਨੇ ਹਾਊਸ ਨੂੰ ਦੱਸਿਆ ਤੇ ਗੁਰਦੁਆਰਾ ਸਾਹਿਬ ਦੀ ਇੱਥੇ ਪਾਰਕਿੰਗ ਬਣਾਤੀ ਸੀ ਸਮੇਂ ਦੀ ਨਜ਼ਾਕਤ ਦੇ ਹਿਸਾਬ ਨਾਲ। ਜਦੋਂ ਇਹ ਮਤਾ ਲਿਆਂਦਾ, ਅਸੀਂ ਵਰਬਲ ਗੱਲ ਕੀਤੀ ਵਿਰੋਧੀ ਧਿਰ ਬੰਦਿਆਂ ਨੇ ਵੀ ਉੱਥੇ ਲੋਕਾਂ ਨੂੰ ਸਹਿਮਤ ਕਰ ਲਿਆ, ਗੁਰਦੁਆਰਿਆਂ ਨੂੰ ਸਹਿਮਤ ਕਰ ਲਿਆ ਤੇ ਜਾਂ ਬਸਤੀ ਵਾਲਿਆਂ ਨੂੰ ਸਹਿਮਤ ਕਰ ਲਿਆ ਜਿਨ੍ਹਾਂ ਦੀ ਧਰਮਸ਼ਾਲਾ ਹੈ। ਕਹਿੰਦਾ ਜੀ ਸਾਰਿਆਂ ਦੇ ਸਹਿਮਤ ਹੈ, ਅਸੀਂ ਸਹਿਮਤੀ ਪ੍ਰਗਟ ਕੀਤੀ ਹੈ। ਜੇ ਕੱਲ੍ਹ ਨੂੰ ਉਹ ਕਹੇ ਵੀ ਉਹ ਵਿੱਚ ਸੀਗੇ, ਬਿਲਕੁਲ ਜੇ ਅਸੀਂ ਵਿਰੋਧ ਵੀ ਕਰਦੇ ਤਾਂ ਵੀ ਉਹਦੇ ਕੋਲ ਬਹੁਤ ਸੰਮਤੀ ਸੀ, ਮਤਾ ਪਾਸ ਹੋ ਜਾਣਾ ਸੀ। ਲੇਕਿਨ ਅਸੀਂ ਵਿਕਾਸ ਦੇ ਕੰਮਾਂ 'ਚ ਕਦੇ ਡਿੱਕਾ ਨਹੀਂ ਡਾਇਆ, ਉਹਨੂੰ ਕਹੇ ਪੂਰਾ ਸਹਿਯੋਗ ਦੇਵਾਂਗੇ, ਪਰ ਲੋਕਾਂ ਨੂੰ ਤਕਲੀਫ ਨਾ ਆਵੇ। ਹੁਣ ਲੋਕਾਂ ਤੋਂ ਪੁੱਛ ਲਓ, ਲੋਕਾਂ ਨੂੰ ਵੋਟਾਂ ਲੈਣ ਵੇਲੇ ਜਦੋਂ ਨਗਰ ਕੌਂਸਲ ਉਦੋਂ ਵੀ ਤੇ ਹੁਣ ਵੀ ਉਹਨੂੰ ਕਹਿੰਦਾ ਅਸੀਂ ਬਹੁਤ ਵਧੀਆ ਇੱਕ ਹਾਲ ਤੁਹਾਨੂੰ ਬਣਾ ਕੇ ਦੇਵਾਂਗੇ, ਕਮਿਊਨਿਟੀ ਹਾਲ ਕਹਿ ਲਓ ਜਾਂ ਜਿਵੇਂ ਅਗਰਵਾਲ ਧਰਮਸ਼ਾਲਾ ਆਪਣੇ ਬਾਘਾ ਪੁਰਾਣਾ ਰੋਡ ਤੇ ਬਣੀ, ਵੱਡਾ ਹਾਲ ਬਣਿਆ ਜਿਹ 'ਚ ਵਿਆਹ ਸਾਹੇ ਭੋਗ ਮੰਗਣੇ ਸਾਰੇ ਕੁ ਹੋ ਜਾਂਦੇ ਆ, ਤੇ ਉਹ ਉਹਦੀ ਰੂਪ ਦੇਵਾਂਗੇ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਢਾਹ ਕੇ ਤੇ ਇੱਥੇ ਨਗਰ ਕੌਂਸਲ ਦਾ ਦਫ਼ਤਰ ਬਣਾਇਆ ਜਾ ਰਿਹਾ ਹੈ, ਤੇ ਇਹ ਹਰ ਹਰਕਤ ਜਾਏ, ਇਹਨਾਂ ਦੀ ਭਾਵਨਾ ਵੀ ਆਹਤ ਹੋਈਆਂ ਜਿਨ੍ਹਾਂ ਦੇ ਬਜ਼ੁਰਗਾਂ ਨੇ ਦਾਨ ਦਿੱਤੀ ਸੀ, ਕੋਈ ਤਿਲ ਫੁੱਲ ਪਾ ਕੇ ਬਣਾਇਆ ਸੀ। ਇਹ ਕੱਲ ਮੇਰੇ ਕੋਲੇ ਸਾਰੀ ਸੰਗਤ ਦੇ ਰੂਪ 'ਚ 5 ਨੰਬਰ ਵਾਰਡ ਦੇ, 7 ਨੰਬਰ ਦੇ ਬਸਤੀ ਵਾਲੇ ਸਾਰੇ ਇਕੱਠੇ ਹੋ ਕੇ ਆਏ ਸੀ ਵੀ ਅਸੀਂ ਗਰੀਬ ਬੰਦੇ, ਸਾਡੇ ਕੋਈ ਬਾਂਹ ਨਹੀਂ ਫੜਦਾ। ਅਸੀਂ ਕਿਹਾ ਮੈਂ ਤੁਹਾਡੇ ਨਾਲ ਆ ਤੁਹਾਡਾ, ਲੇਕਿਨ ਸਾਨੂੰ ਪ੍ਰਧਾਨ ਨੇ ਇਹ ਗੱਲ ਕਹੀ ਸੀ ਵੀ ਸਾਰੇ ਸਹਿਮਤ ਹੈ। ਉਹ ਕਹਿੰਦੇ ਸਾਨੂੰ ਕੋਈ ਪੁੱਛਿਆ ਨਹੀਂ, ਸਾਨੂੰ ਤਾਂ ਉਲਟਾ ਗਲਤ ਦੱਸਿਆ ਗਿਆ। ਇਸ ਕਰਕੇ ਅਸੀਂ ਇਹਨਾਂ ਦਾ ਸਪੋਰਟ ਕਰਦੇ ਹਾਂ। ਬਾਕੀ ਜਿਹੜਾ ਮੁੱਦਾ ਹੈ ਸਥਾਨਕ ਜਿਹੜੇ ਵਾਰਡ ਦੇ ਵਸਨੀਕ ਹੈ, 5 ਨੰਬਰ ਵਾਰਡ ਦੇ ਤੇ 7 ਨੰਬਰ ਵਾਰਡ ਦੇ, ਉਹ ਬੱਬੂ ਹੈਗਾ ਤੇ ਹੋਰ ਆਪਣੇ ਸਾਡੇ ਲੇਡੀਜ਼ ਹੈਗੀਆਂ, ਉਹ ਸਾਰੇ ਦੱਸ ਦੇਣਗੇ। ਮੈਨੂੰ ਇੰਨਾ ਹੀ ਪਤਾ ਤੇ ਅਸੀਂ ਅੱਜ ਆਏ ਸੀਗੇ।
ਪ੍ਰਧਾਨ ਜੀ, ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਮੌਜੂਦਾ ਨਗਰ ਪੰਚਾਇਤ ਦੇ ਪ੍ਰਧਾਨ ਦੀ ਗੱਲ ਕਰੀ, ਉਹਨਾਂ ਨੇ ਕਿਹਾ ਕਿ ਜੋਲੀ ਪ੍ਰਧਾਨ ਜੀ ਆਪਦੇ ਸਮੇਂ ਦੇ ਵਿੱਚ ਇਹ ਚੀਜ਼ ਨਹੀਂ ਕਰ ਪਾਈ, ਸ਼ਾਇਦ ਇਸ ਕਰਕੇ ਵਿਰੋਧ ਕਰ ਰਹੇ।
ਨਹੀਂ ਕਰ ਨਹੀਂ ਪਾਏ, ਨਹੀਂ ਕਰ ਨਹੀਂ ਨਾ ਕਰਨ। ਅਸੀਂ ਜਿਹੜਾ ਕਰਨ ਵਾਲਾ ਸੀ ਕਰ ਪਾਏ, ਇਹਦਾ ਕੋਈ ਮਤਲਬ ਨਹੀਂ ਹੈ। ਜੇ ਨਹੀਂ ਕਰ ਪਾਉਂਦੇ ਅਸੀਂ ਉਹਦੇ ਮਤੇ 'ਚ ਜਵਾਬ ਦਿੰਦੇ। ਜਦੋਂ ਸਾਡੇ ਵੇਲੇ ਗੱਲ ਚੱਲਦੀ ਸੀ ਵੀ ਕਮਿਊਨਿਟੀ ਹਾਲ ਬਣਾਉਣਾ ਹੈ, ਤੇ ਜਿਹਨੂੰ ਮੈਨੂੰ ਪਤਾ ਲੱਗਿਆ ਵੀ ਇਹ ਨਜਾਇਜ਼ ਵਿਰੋਧ ਕਰਨਗੇ, ਅਸੀਂ ਕਿ ਵੀ ਕੋਈ ਜਿਹੜੇ ਲੋਕਾਂ ਦੀ ਜਗ੍ਹਾ, ਕੋਈ ਪ੍ਰਾਈਵੇਟ ਸਰਕਾਰ ਦੀ ਤਾਂ ਹੈ ਨਹੀਂ ਸੀ, ਲੋਕਾਂ ਦੀ ਦਾਨ ਕੀਤੀ ਜਗ੍ਹਾ, ਹੁਣ ਠੀਕ ਹੈ ਨਗਰ ਕੌਂਸਲ ਨਾਲ ਹੋਊਗੀ। ਅਸੀਂ ਆਪਦੀ ਸਿਆਣਪ ਨਾਲ ਬਿਡਰਾ ਕਰ ਲਿਆ। ਇਹ ਧੌਂਸ ਦਿਖਾਉਂਦਾ ਫਿਰਦਾ, ਇਹ ਸਿਰਫ ਧੌਂਸ ਹੈ ਔਰ ਝੂਠ ਵੀ ਬੋਲਿਆ ਨੇ ਹਾਊਸ 'ਚ।
ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਮੌਜੂਦਾ ਨਗਰ ਪੰਚਾਇਤ ਦੀ ਜਿਹੜਾ ਦਫ਼ਤਰ ਹੈ ਉਹ ਪਸ਼ੂ ਹਸਪਤਾਲ ਦੇ ਵਿੱਚ ਹੈ ਤੇ ਉਹ ਅਨਸੇਫ ਹੈ ਬਿਲਡਿੰਗ, ਇਸ ਕਰਕੇ ਜਿਹੜਾ ਨਗਰ ਪੰਚਾਇਤ ਦਾ ਦਫ਼ਤਰ ਨਵਾਂ ਬਣਾਉਣ ਦੀ ਜ਼ਰੂਰਤ ਸੀ। ਇਸ ਕਰਕੇ ਸਾਨੂੰ ਉਹ ਕਹਿੰਦੇ ਕਿ ਨਗਰ ਪੰਚਾਇਤ ਦੀ ਜਗ੍ਹਾ ਹੈ ਤੇ ਇਹਦੇ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਜਿਹੜੇ।
ਅਸੀਂ ਪ੍ਰਧਾਨ ਦੀ ਗੱਲ ਮੰਨ ਕੇ ਉਹਦੀ ਸਪੋਰਟ ਕੀਤੀ ਸੀ, ਲੇਕਿਨ ਉਹਨੇ ਝੂਠ ਬੋਲਿਆ ਵੀ ਲੋਕ ਸਹਿਮਤ ਹੈ। ਜਿਹੜੀ ਨਗਰ ਕੌਂਸਲ ਦਫ਼ਤਰ ਦੀ ਗੱਲ ਹੈ, ਉੱਥੇ ਤਕਰੀਬਨ 7-8 ਸਾਲ ਤੋਂ ਚੱਲਦੀ, 12 ਸਾਲ ਹੋ ਗਏ ਨਗਰ ਕੌਂਸਲ ਦਾ ਦਫ਼ਤਰ ਚੱਲਦੇ ਨੂੰ। ਵੈਲ ਐਂਡ ਠੀਕ ਹੈ, ਮੇਰੇ ਹੁੰਦੇ ਵੀ ਅਸੀਂ 3 ਕਮਰੇ ਹੋਰ ਉੱਥੇ ਪਾਉਣ ਦਾ ਵੀ ਜਿਹੜੇ ਬਣੇ ਆ ਕਲਰਕਾਂ ਵਾਸਤੇ ਵੀ ਉੱਥੇ ਪਾ ਦਈਏ। ਤੇ ਜਾਂ ਉਸ ਤੋਂ ਬਾਅਦ ਮੇਰੀ ਟਨਿਓਰ ਦੇ ਵਿੱਚ ਮਾਰਕੀਟ ਕਮੇਟੀ ਦਾ ਦਫ਼ਤਰ ਖਾਲੀ ਹੋ ਗਿਆ ਸੀ। ਸਾਡੀ ਉਹ ਵੀ ਗੱਲ ਚੱਲਦੀ ਸੀ ਕਿ ਮਾਰਕੀਟ ਕਮੇਟੀ ਦੀ ਬਣੀ ਬਣਾਈ ਸਰਕਾਰ ਦੀ ਬਿਲਡਿੰਗ ਹੈ, ਸਰਕਾਰ ਦੇ ਕੰਮ ਆ ਸਕੇ। ਉੱਥੇ ਸਾਡਾ ਸਾਰਾ ਅਮਲਾ ਫੈਲਾ ਵੀ ਖੜ ਸਕਦਾ, ਸਾਡੀਆਂ ਰੇਹੜੀਆਂ ਤੇ ਜਿਹੜੇ ਸਵੀਪਰਾਂ ਦਾ ਜਿਹੜਾ ਕੋਈ ਟਰਾਲੀਆਂ ਉਹ ਵੀ ਖੜ ਸਕਦੀਆਂ, JCB ਵੀ ਖੜ ਸਕਦੀ ਹੈ। ਇਹ ਸੀ, ਇਹ ਪ੍ਰਧਾਨ ਦੀ ਪ੍ਰਪੋਜ਼ਲ ਸੀ, ਲੇਕਿਨ ਸਾਨੂੰ ਇਤਰਾਜ਼ ਕੋਈ ਨਹੀਂ ਸੀ। ਜਦੋਂ ਲੋਕਾਂ ਨੂੰ ਨਹੀਂ ਪੁੱਛਿਆ, ਲੋਕਾਂ ਨੂੰ ਜਿਨ੍ਹਾਂ ਦੀ ਧਰਮਸ਼ਾਲਾ ਗਈ ਉਹਨਾਂ ਨੂੰ ਇਤਰਾਜ਼ ਹੈ। ਸਾਂਝੀ ਜਗ੍ਹਾ ਨੂੰ ਸਾਂਝੇ ਥਾਂ ਵਾਸਤੇ ਜਿਨ੍ਹਾਂ ਵਾਸਤੇ ਦਿੱਤੀ ਹੈ ਉਹਨਾਂ ਨੂੰ ਵਰਤਣਾ ਚਾਹੀਦਾ। ਅਸੀਂ ਤਾਂ ਦਫ਼ਤਰ ਹੋਰ ਕਿਤੇ ਬਣਾ ਲਾਂਗੇ।
ਪ੍ਰਧਾਨ ਜੀ, ਕੀ ਲੱਗਦਾ ਜਿਸ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਵੀ ਵੱਡੀ ਸਖਤੀ ਨਾਲ ਪਹਿਰਾ ਦੇ ਰਿਹਾ ਹੈਗਾ, ਰੋਕ ਪਾਓਗੇ ਇਹ ਚੀਜ਼ ਨੂੰ?
ਨਹੀਂ, ਅਸੀਂ ਕਾਨੂੰਨ ਦਾ ਸਹਾਰਾ ਵੀ ਲਵਾਂਗੇ। ਜੇ ਲੋਕ ਗਲਤ ਹੋਣਗੇ ਦੱਸਣਗੇ ਲੋਕਾਂ ਨੂੰ। ਜਿਹੜੇ 50 ਸਾਲ ਦੀ ਚੀਜ਼ ਬਣੀ, ਕੋਈ ਵਿਰਾਸਤੀ ਚੀਜ਼ ਬਣੀ ਹੈ, ਉਹਦੀ ਆਪਾਂ ਰਿਪੇਅਰ ਕਰ ਸਕਦੇ ਹਾਂ, ਉਹਦੀ ਦਿੱਖ ਦੇ ਸਕਦੇ ਹਾਂ ਲੋਕਾਂ ਨੂੰ ਸਮਰਪਣ ਵਾਸਤੇ, ਉਹਦੇ ਥੋੜ੍ਹੀ ਵੀ ਆਪਾਂ ਨਿੱਜੀ ਦਫ਼ਤਰ ਬਣਾ ਦਈਏ।
ਸੱਤਾਧਾਰੀ ਧਿਰ ਦਾ ਕਹਿਣਾ ਕਿ ਅਸੀਂ ਵਿਕਾਸ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਵਿਕਾਸ ਤੇ ਸਿਆਸਤ ਹੋ ਰਹੀ ਹੈ, ਇਸ ਕਰਕੇ ਜਿਹੜੀ ਵਿਰੋਧੀ ਧਿਰ ਜਾਣਬੁੱਝ ਕੇ ਇਹ ਮੁੱਦੇ ਉਠਾ ਰਹੀ ਹੈ।
ਕਿਸੇ ਵਿਕਾਸ ਦੇ ਮੁੱਦੇ ਤੇ ਕੋਈ ਨੈਗੇਟਿਵ ਦਿਖਾ ਦਿਓ। ਸਾਡੇ ਸਾਰੇ ਮੁੱਦੇ ਜਦੋਂ ਸ਼ਮੂਲੀਅਤ ਕੀਤੀ, ਵਿਕਾਸ ਦੇ ਨਾਂ ਤੇ ਕੋਈ ਸਟੇਡੀਅਮ ਪਾਸ ਕਰਾਇਆ, ਕੋਈ ਪਾਰਕ ਪਾਸ ਕਰਾਇਆ, ਕੋਈ ਗਲੀਆਂ ਦੇ ਪਾਇਆ। ਵਿਕਾਸ ਦੇ ਨਾਂ ਤੇ ਗੱਲ ਜਦੋਂ ਸਾਡੇ ਜਿਹੜੇ 6 ਕਾਉਂਸਲਰ ਜਿੱਤੇ ਹੋਏ ਆ, ਉਹਨਾਂ 'ਚ ਨਾ ਤਾਂ ਇਹ ਟੈਂਡਰ ਲਾਉਂਦਾ ਵਿਕਾਸ ਦਾ ਮਸੀਹਾ ਸਮਝਾਉਂਦਾ ਆਪਣੇ ਆਪ ਨੂੰ, ਨਾ ਉਹਨਾਂ ਦੇ ਜੇ ਮਤੇ ਪਾਉਂਦਾ। 4 ਨੰਬਰ ਵਾਰਡ ਦੇ ਵਿੱਚ, ਮੇਰੇ ਵਾਰਡ ਦੇ ਵਿੱਚ, ਭਾਗੂ ਬਸਤੀ ਦੇ ਵਿੱਚ ਗਰੀਬ ਥੱਕ ਗਏ MLA ਸਾਹਿਬ ਨੂੰ ਫੋਨ ਕਰ ਕਰਕੇ ਵੀ ਸਾਡੇ ਪਾਣੀ ਨਹੀਂ ਨਾ ਬਣਾ। ਉਹ ਗਰੀਬਾਂ ਨੇ ਕਰਜ਼ਾ ਲੈ ਕੇ ਆਪਦੀ 40-40 ਹਜ਼ਾਰ ਦੀ ਮੋਟਰ ਲਾਈ ਹੈ। ਦੋ ਘਰਾਂ ਦੇ ਤੁਹਾਨੂੰ ਮੈਂ ਨਾਂ ਦੱਸ ਸਕਦਾ, ਇੱਕ ਵਿਚਾਰੀ ਘਰਾਂ 'ਚ ਕੰਮ ਕਰਦੀ ਹੈ ਉਹ, ਤੇ ਇੱਕ ਸ਼ਰਮੇ ਕੇ ਰਾਮ ਕੁਮਾਰ ਕੇ, ਉਹਨਾਂ ਨੇ ਬਾਹਰ ਦੇ ਗਲੀ ਮੋਟਰ ਲਾਈਆਂ। SDM ਸਾਹਿਬ ਨੂੰ ਵੀ ਅਸੀਂ ਕਹਿ ਕੇ ਆਏ ਸੀਗੇ ਤੇ ਪਾਈਪ ਦਾ ਆਰਡਰ ਹੋਇਆ ਵਾ, ਪਹਿਲਾਂ ਕਦੇ ਚੋਣ ਜਾਬਤਾ ਲੱਗ ਗਿਆ, ਉਸ ਤੋਂ ਬਾਅਦ ਰੋਕਤਾ, ਰੋਕਿਆ ਗਿਆ ਪ੍ਰਧਾਨ ਵੱਲੋਂ, ਪਾਣੀ ਨਹੀਂ ਦਿੱਤਾ, ਸਾਫ਼ ਪਾਣੀ ਇਸ ਨਗਰ ਕੌਂਸਲ ਲੋਕਾਂ ਨੂੰ 4 ਨੰਬਰ ਦੇ ਵਾਰਡਾਂ ਨੂੰ।
ਇੱਕ ਪ੍ਰਧਾਨ ਜੀ, ਇੱਕ ਕੋਈ ਬਾਹਰੋਂ ਬੰਦੇ ਸੱਦਣ ਦੀ ਗੱਲ ਆਈ ਹੈ, ਕੀ ਉਹ ਤੁਹਾਡੇ ਵੱਲੋਂ ਬੁਲਾਏ ਗਏ ਹੈ ਜਾਂ ਸੱਤਾਧਾਰੀ ਧਿਰ ਵੱਲੋਂ?
ਤੁਹਾਨੂੰ ਵੀ ਪਤਾ ਜੀ, ਪ੍ਰਸ਼ਾਸਨ ਨੂੰ ਵੀ ਪਤਾ। ਅਸੀਂ ਪ੍ਰਸ਼ਾਸਨ ਨੂੰ ਦੱਸਤਾ ਸੀ, DSP ਸਾਹਿਬ ਦੇ, SSP ਸਾਹਿਬ ਦੇ, DC ਸਾਹਿਬ ਦੇ ਨੋਟਿਸ ਲਿਆਤਾ ਕਿ ਬਾਹਰੋਂ ਪਿੰਡਾਂ ਚੋਂ ਗਲਤ ਅਨਸਰ ਆਏ, ਨੌਜਵਾਨ ਅਨਸਰ। ਅਸੀਂ ਇੱਥੇ ਬੈਠੇ ਸੀ, ਉਹ ਸਾਡੀ ਪ੍ਰੋਟੈਕਸ਼ਨ ਵਾਸਤੇ ਵੀ ਖੜੇ ਰਹੇ ਆ ਵੀ ਇਹ ਪੁਰਅਮਨ ਬੈਠੇ ਆ, ਕੋਈ ਹਥਿਆਰ ਨਹੀਂ ਉਹਨਾਂ ਕੋਲ, ਮਾਰੂ ਹਥਿਆਰ ਵੀ ਹੋ ਸਕਦੇ ਸੀਗੇ। ਉਹਨਾਂ ਨੇ ਸਾਨੂੰ ਗਾਲੀ ਗਲੋਚ ਵੀ ਕੀਤੀ ਹੈ, ਮੈਨ ਹੈਂਡਲਿੰਗ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਖਾਸ ਕਰ ਮੇਰੇ ਨਾਲ।
ਕਦੋਂ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ?
ਹਾਂਜੀ,
ਧਰਨਾ ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹੂਗਾ?
ਅਣਮਿੱਥੇ ਸਮੇਂ ਤੱਕ ਜਾਰੀ ਰਹੂਗਾ ਜੀ।
ਜੀ ਡਿੰਪਲ ਜੀ, ਅੱਜ ਨਿਹਾਲ ਸਿੰਘ ਵਾਲਾ ਜਿਹੜਾ ਨਗਰ ਕੌਂਸਲ ਧਰਨਾ ਲਗਾਇਆ, ਤੇ ਕੀ ਮਸਲਾ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਜੋਲੀ ਦਾ ਧੰਨਵਾਦ ਕਰਦਾ। ਇਹਨਾਂ ਦੇ ਇੱਕ ਜਾਣਕਾਰ ਬੰਦੇ ਨੇ ਮੈਨੂੰ ਫੋਨ ਕੀਤਾ ਵੀ ਉੱਥੇ ਆਹ ਪ੍ਰੋਬਲਮ ਚੱਲ ਰਹੀ ਹੈ, ਸੋ ਮੈਂ ਬੜੀ ਫੌਰੀ ਟਾਈਮ ਤੇ ਇੱਥੇ ਪਹੁੰਚਿਆ। ਦੇਖੋ, ਕਿਤੇ ਨਾ ਕਿਤੇ ਜਿਹੜੀ ਮਿਊਨਿਸਪਲ ਕਮੇਟੀਆਂ ਇੱਕ ਮਾਂ-ਬਾਪ ਦੀ ਤਰ੍ਹਾਂ ਹੁੰਦੀਆਂ, ਇਹ ਐਂ ਨਹੀਂ ਹਲਕਿਆਂ ਨਾਲ ਕਰਦੀਆਂ ਹੁੰਦੀਆਂ। ਜੇ ਲੋਕਾਂ ਨੂੰ ਵਿਰੋਧ ਹੈ, ਲੋਕ ਚਾਹੁੰਦੇ ਇੱਥੇ ਆਹ ਚੀਜ਼ ਬਣਾਉਣੀ ਹੈ, ਤੁਸੀਂ ਕਿਉਂ ਧੱਕੇ ਨਾਲ ਕਹਿ ਰਹੇ ਹੋ ਅਸੀਂ ਇੱਥੇ ਦਫ਼ਤਰ ਬਣਾਵਾਂਗੇ? ਸੋ ਕਿਤੇ ਨਾ ਕਿਤੇ ਸਰਕਾਰਾਂ ਧੱਕਾ ਕਰਦੀਆਂ, ਪਰ ਇੰਨਾ ਧੱਕਾ ਨਹੀਂ ਬਰਦਾਸ਼ਤ ਕੀਤਾ ਜਾਊਗਾ। ਜਿਹੜੀ ਚੀਜ਼ ਪਿਛਲੇ 40-50 ਸਾਲਾਂ ਤੋਂ ਲੋਕ ਉੱਥੇ ਮੰਗ ਹੈ, ਲੋਕ ਚਾਹੁੰਦੇ ਆ। ਕਿੰਨੀਆਂ ਜਗ੍ਹਾ ਮਿਊਨਿਸਪਲ ਕਮੇਟੀਆਂ ਕੋਲੇ ਉੱਥੇ ਜਗ੍ਹਾ। ਇਹ ਹੁਣ ਜੋਲੀ ਜੀ ਦੱਸ ਰਹੇ ਸੀ, ਖਾਈ ਸਾਹਿਬ ਵੀ ਬੈਠੇ ਆ, ਸਾਹੂਕੇ ਸਾਹਿਬ ਬੈਠੇ ਆ, ਬਈ ਮਾਰਕੀਟ ਕਮੇਟੀ ਦੀ ਬਿਲਡਿੰਗ ਖਾਲੀ ਹੋਈ ਹੈ, ਉੱਥੇ ਦਫ਼ਤਰ ਲੈ ਜਾਓ। ਕੀ ਗੱਲ, ਤੁਹਾਨੂੰ ਸਾਡੇ ਸਮਾਜ ਦੇ ਲੋਕਾਂ ਨਾਲ ਹੀ ਆ ਕੇ ਧੱਕਾ ਕਰਨਾ ਆਉਂਦਾ? ਸੋ ਕਿਤੇ ਨਾ ਕਿਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਬਈ ਐਂ ਨਾ ਕਰੋ। ਪਾਵਰਾਂ ਵੀ ਬਹੁਤ ਆਉਂਦੀਆਂ, ਸਰਕਾਰਾਂ ਵੀ ਬਦਲੀਆਂ ਜਾਂਦੀਆਂ, ਪਰ ਕਿਤੇ ਨਾ ਕਿਤੇ ਇੰਨਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸੋ ਜਿੰਨੀ ਦੇਰ ਸਾਡੇ ਪ੍ਰਧਾਨ ਜੀ ਬੈਠੇ ਆ ਇੱਥੇ ਜੌਲੀ ਜੀ, ਇਹਨਾਂ ਦੀ ਰਹਿਨਮਾਈ ਹੇਠ ਜਿੰਨੀ ਦੇਰ ਇਹ ਧਰਨਾ ਚੱਲਿਆ, ਪੂਰੀ ਲੜਾਈ ਲੜੀ ਜਾਊਗੀ। ਇਹਨਾਂ ਨੂੰ ਮੈਂ ਇੰਨੀ ਕੁ ਬੇਨਤੀ ਕਰਦਾ ਵੀ ਇਹ ਨਾ ਸੋਚਿਓ ਵੀ ਜਿਹੜੇ ਉਹ ਸਮਾਜ ਦੇ ਜਾਂ ਉਸ ਮਹੱਲੇ ਦੇ ਜਿਹੜੇ ਵਾਰਡ ਦੇ ਵੀ ਲੋਕ ਆ ਉਹਨਾਂ ਦੇ ਨਾਲ ਕੋਈ ਨਹੀਂ, ਉਹਦੇ ਨਾਲ ਸਾਰੀ ਕਾਂਗਰਸ ਖੜੀ ਆ। ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਅਸੀਂ ਆਪਦੇ ਲੋਕਾਂ ਨਾਲ ਖੜਾਂਗੇ। ਸੋ ਇਹ ਜਿਹੜੀ ਚੀਜ਼ ਇਹ ਚਾਹੁੰਦੇ ਆ, ਉਸ 'ਚ ਇਹਨਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਇਸ ਬਿਲਡਿੰਗ ਨੂੰ ਕੀ ਹੋਇਆ? ਜੇ ਕੋਈ ਤੁਸੀਂ ਕਮਰਾ ਜਾਂ ਕਹਿੰਦੇ ਜੀ ਪਸ਼ੂ ਹਸਪੀਟਲ ਹੈ ਇਹ, ਪਿਛਲੇ ਪ੍ਰਧਾਨ ਕਿੰਨੇ ਇੱਥੇ ਆ ਕੇ ਪ੍ਰਧਾਨਗੀਆਂ ਕਰ ਗਏ, ਉਹ ਵੀ ਜ਼ਿੰਮੇਵਾਰ ਸੀ। ਸੋ ਉਹਨਾਂ ਨੇ ਤਾਂ ਹੁਣ ਤੱਕ ਇੱਥੇ ਆ ਪੰਗਾ ਨਹੀਂ ਲਿਆ। ਸੋ ਦੂਜੀ ਗੱਲ ਇਹ ਸੁਣ ਲਓ, ਇਹ ਕਹਿੰਦੇ ਆ ਵੀ ਇਹ ਵਿਰੋਧ ਕਰਦੇ ਆ, ਵਿਕਾਸ ਦਾ ਵਿਰੋਧ ਕਰਦੇ। ਅੱਜ ਤੱਕ ਕਦੇ ਮੈਂ ਇਸ ਕਮੇਟੀ ਦਾ ਕੋਈ ਵਿਰੋਧ ਨਹੀਂ ਸੁਣਿਆ, ਪਰ ਜਦੋਂ ਤੁਸੀਂ ਆ ਕੇ ਲੋਕਾਂ ਦੀ ਧੌਣ ਤੇ ਗੋਡਾ ਰੱਖਦੇ ਹੋ ਵੀ ਅਸੀਂ ਤੁਹਾਨੂੰ ਚੱਲਣ ਹੀ ਨਹੀਂ ਦੇਣਾ, ਉਦੋਂ ਤਾਂ ਫਿਰ ਰੌਲਾ ਪਊਗਾ ਨਾ। ਸੋ ਕਿਤੇ ਨਾ ਕਿਤੇ ਮੈਂ ਪ੍ਰਧਾਨ ਜੀ ਨੂੰ, ਮੌਜੂਦਾ ਸਰਕਾਰ ਨੂੰ ਬੇਨਤੀ ਕਰਦਾ, ਐ ਨਾ ਕਰੋ। ਦੇਖੋ, ਸਮੇਂ ਬੜਿਆਂ ਤੇ ਆਏ ਆ, ਸਮੇਂ ਚਲੇ ਵੀ ਜਾਣੇ ਆ। ਕਿਸੇ ਦਾ ਇੱਥੇ ਗਦੌੜਾ ਨਹੀਂ ਫੇਰਿਆ ਹੋਇਆ, ਪਰ ਲੋਕਾਂ ਨੂੰ ਇੰਨਾ ਤੰਗ ਨਾ ਕਰੋ ਵੀ ਲੋਕ ਘਰਾਂ 'ਚ ਉੱਠ ਕੇ ਆ ਕੇ ਕਮੇਟੀ ਦੇ ਮੂਹਰੇ ਬਹਿ ਗਏ ਆ। ਸੋ ਜਿੰਨੀ ਦੇਰ ਆ ਸਾਰੀਆਂ ਬੀਬੀਆਂ ਭੈਣਾਂ ਆਂਦੇ ਜੀ ਬਾਹਰੋਂ ਬੰਦੇ ਆਏ, ਇਹਨਾਂ 'ਚ ਦੱਸੋ ਜੀ ਕਿਹੜਾ ਬਾਹਰੋਂ ਬੰਦਾ ਵਾ? ਠੀਕ ਹੈ ਨਾ? ਸੋ ਕਿਤੇ ਨਾ ਕਿਤੇ
ਬੰਦੇ ਉਹਨਾਂ ਲਵਾਏ ਗਏ ਆ ਜੀ, ਇਹਨਾਂ ਨੂੰ ਵੀਰੇ ਨੂੰ ਪਤਾ ਹੀ।
ਸੋ ਕਿਤੇ ਨਾ ਕਿਤੇ ਇਸ ਚੀਜ਼ ਨੂੰ ਐਡੀ ਵੱਡੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਤਾਂ ਕਿ ਇਹਨਾਂ ਨੂੰ ਅਸੀਂ ਕਿਵੇਂ ਨਾ ਕਿਵੇਂ ਧੱਕਾ ਕਰ ਸਕੀਏ। ਸੋ ਇੰਨਾ ਕੁ ਤੁਹਾਨੂੰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਧੱਕਾ ਨਹੀਂ ਬਰਦਾਸ਼ਤ ਕੀਤਾ ਜਾਊਗਾ ਤੇ ਧੱਕਾ ਚੱਲਿਆ ਵੀ ਨਹੀਂ ਜਾਊਗਾ। ਧੰਨਵਾਦ।
ਪ੍ਰਧਾਨ ਜੀ, ਤੁਸੀਂ ਵੀ ਇਸ ਮਸਲੇ ਨੂੰ ਗੌਰ ਨਾਲ ਵਾਚਿਆ, ਸਾਰਾ ਦੇਖਿਆ ਕੀ ਮਾਹੌਲ ਸੀ ਹੁਣ ਤੱਕ ਦਾ। ਕੀ ਲੱਗਦਾ ਕਿ ਜਿਸ ਤਰੀਕੇ ਨਾਲ ਮੌਜੂਦਾ ਸਰਕਾਰ ਕਹਿ ਰਹੀ ਹੈ ਕਿ ਉੱਥੇ ਪਸ਼ੂਆਂ ਦਾ ਹਸਪਤਾਲ ਸੀਗਾ, ਪਸ਼ੂ ਸੀ, ਉੱਥੇ ਪ੍ਰੋਬਲਮ ਆ ਰਹੀ ਸੀ ਰਹਿਣ ਦੇ ਵਿੱਚ, ਇੱਥੇ ਨਵੀਂ ਬਿਲਡਿੰਗ ਖੜੀ ਕੀਤੀ ਜਾ ਰਹੀ ਹੈ, ਪਰ ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕੀ ਲੱਗਦਾ ਰੋਕ ਪਾਓਗੇ ਕਿ?
ਦੇਖੋ ਜੀ, ਗੱਲ ਇਹ ਹੈ ਵੀ ਜਿਹੜੀ ਹੁਣ ਸਾਡੇ ਪ੍ਰਧਾਨ ਜੀ ਜੱਲੀ ਜੀ ਨੇ ਦੱਸਿਆ ਤੁਹਾਨੂੰ, ਨਗਰ ਕੌਂਸਲ ਦਾ ਜਿਹੜਾ ਕੰਮ ਉਹਨਾਂ ਨੇ ਆਪਦਾ ਕੰਮ ਕਰਨਾ ਹੈ, ਕਰਨਾ ਵੀ ਚਾਹੀਦਾ, ਪਰ ਲੋਕ ਹਿੱਤ 'ਚ ਕਰਨਾ ਚਾਹੀਦਾ। ਮੈਂ ਇਸ ਗੱਲ ਤੋਂ ਜਿਹੜਾ ਨਗਰ ਕੌਂਸਲ ਦੇ ਪ੍ਰਧਾਨਾਂ ਨੂੰ ਪੁੱਛਣਾ ਚਾਹੁੰਦਾ ਹੈ ਵੀ ਜਾਂ ਤਾਂ ਇਹ ਜਿਹੜੀ ਜਗ੍ਹਾ ਜਿੱਥੇ ਦਫ਼ਤਰ ਬਣਾਉਣ ਦੀ ਗੱਲ ਹੈ, ਇਹ ਤੋਂ ਪਹਿਲਾਂ ਵੀ ਕਮੇਟੀ ਰਹੀ ਹੈ, ਇਹ ਤੋਂ ਪਹਿਲਾਂ ਵੀ ਪ੍ਰਧਾਨ ਰਹੇ ਆ, ਉਹਨਾਂ ਦੀ ਵੀ ਨਿਗਾਹ 'ਚ ਵੀ ਇਹ ਜਗ੍ਹਾ ਸੀ। ਜਦੋਂ ਜੋਲੀ ਜੀ ਪ੍ਰਧਾਨ ਸੀ, ਕਾਂਗਰਸ ਸਰਕਾਰ ਸੀ, ਤੇ ਇਹਨਾਂ ਨੇ ਇੱਕ ਮਤਾ ਪਾ ਕੇ ਭੇਜਿਆ ਸੀ ਵੀ ਜਿਹੜੀ ਮਾਰਕੀਟ ਕਮੇਟੀ ਵਾਲੀ ਜਗ੍ਹਾ ਹੈ ਲੋਕਲ ਬਾਡੀ ਡਿਪਾਰਟਮੈਂਟ ਨੂੰ, ਵੀ ਉਹ ਸਾਨੂੰ ਅਸੀਂ ਖਰੀਦਣ ਨੂੰ ਤਿਆਰ ਹੈ, ਪੈਸੇ ਭਰਨ ਨੂੰ ਤਿਆਰ ਆ, ਮੰਡੀ ਬੋਰਡ ਤੋਂ ਸਾਨੂੰ ਲੈ ਕੇ ਦਿੱਤੀ ਜਾਵੇ। ਲੇਕਿਨ ਉਹ ਪ੍ਰਪੋਜ਼ਲ ਵਿਚਾਲੇ ਰਹਿ ਗਈ। ਜਿਹੜੀ ਲੋਕਲ ਬਾਡੀਜ਼ ਹੈ ਉਹਨੂੰ ਜਿੰਨੇ ਇਸ ਮੰਡੀ ਦੇ ਨਾਗਰਿਕ ਹੈ ਉਹਨਾਂ ਤੋਂ ਪਾਣੀ ਦੇ bill, house tax, property tax, ਜਿਹੜੇ ਨਵੇਂ ਘਰ ਪਾਉਣੇ ਆ ਉਹਦੇ ਨਕਸ਼ੇ ਦੀਆਂ ਫੀਸਾਂ, ਕੋਈ ਪ੍ਰਾਪਰਟੀ ਵੇਚਣੀ ਆ ਉਹਦੀ NOC ਦੀ ਫੀਸ, ਬਥੇਰੀ ਕਮਾਈ ਆ ਜਿਹੜੀ ਨਗਰ ਕੌਂਸਲ ਆ ਉਹਨੂੰ ਲੋਕਾਂ ਤੋਂ ਬਥੇਰੀ ਕਮਾਈ ਕਰਦੀ ਨਗਰ ਕੌਂਸਲ। ਉਹਨਾਂ ਕੋਲ ਪੈਸਾ ਹੈਗਾ, ਉਹਨਾਂ ਨੂੰ ਚਾਹੀਦਾ ਸੀ ਕਿਤੇ ਵੀ ਵਧੀਆ ਜਗ੍ਹਾ ਦੇਖ ਕੇ ਵਧੀਆ ਥਾਂ ਤੇ ਟੈਂਡਰ ਲਾ ਕੇ ਉਹ ਜਗ੍ਹਾ ਖਰੀਦ ਕੇ ਉੱਥੇ ਦਫ਼ਤਰ ਬਣਾਇਆ ਜਾ ਸਕਦਾ ਜੇ ਉਹਨਾਂ ਨੂੰ ਦਫ਼ਤਰ ਦੀ ਲੋੜ ਸਮਝਦੇ ਆ ਉਹ। ਪਰ ਜਿਹੜੀ ਲੋਕਾਂ ਦੀ ਬਣੀ ਸਹੂਲਤ ਵਾਲੀ ਜਗ੍ਹਾ, ਮੈਂ ਉਹ ਪ੍ਰਧਾਨ ਨੂੰ ਇੱਕ ਇਹ ਗੱਲ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਜ਼ਰੀਏ ਵੀ ਆਹ ਜਿਹੜੀ ਧਰਮਸ਼ਾਲਾ, ਇਹਦਾ ਕੁਛ ਹਿੱਸਾ ਜਿਹੜਾ ਆਹ ਜਿਹੜੀ ਬਸਤੀ ਹੈ ਗਰੀਬਾਂ ਦੀ, ਜਿਹੜੇ ਗਰੀਬ ਇੱਥੇ ਕੋਈ ਆਪਦੀਆਂ ਲੜਕੀਆਂ ਦੇ ਵਿਆਹ ਕੋਈ ਹੋਰ ਪ੍ਰੋਗਰਾਮ ਕਰਦੇ ਸੀ, ਇਹਨਾਂ ਲੋਕਾਂ ਨੇ ਵੋਟਾਂ ਪਾਈਆਂ, ਉਹਦੀ ਧਰਮ ਪਤਨੀ ਨੂੰ ਇੱਥੋਂ ਕੌਂਸਲਰ ਬਣਾ ਕੇ ਇਹਨਾਂ ਲੋਕਾਂ ਨੇ ਭੇਜਿਆ। ਇਹ ਤਾਂ ਖਾਸ ਕਰਕੇ ਉਹਦੇ ਧਿਆਨ ਸੀ, ਉਹਨੂੰ ਪਤਾ ਸੀ ਵੀ ਇਹ ਗਰੀਬ ਜਿਹੜੇ ਇੱਥੋਂ ਦੇ ਲੋਕਾਂ ਦਾ ਪੁਰਾਣਾ, ਕਿਉਂਕਿ ਉਹ ਵੀ ਇੱਥੋਂ ਦਾ ਵਸਨੀਕ ਹੈ, ਉਹਨੂੰ ਪਤਾ ਵੀ ਇਹ ਪੁਰਾਣੀ ਧਰਮਸ਼ਾਲਾ ਲੰਮੇ ਟਾਈਮ ਤੋਂ ਬਣੀ ਆ, ਸਾਡੇ ਜਨਮ ਤੋਂ ਪਹਿਲਾਂ ਦੀ ਬਣੀ ਇਹ ਚੀਜ਼ ਹੈ, ਇਹ ਲੋਕਾਂ ਦੇ ਜਿਹੜੀ ਸਹੂਲਤ ਹੈ, ਲੇਕਿਨ ਅੱਜ ਲੋਕਾਂ ਤੋਂ ਖੋਹੀ ਜਾ ਰਹੀ ਹੈ। ਇਸ ਕਰਕੇ ਜਿਹੜੇ ਅੱਜ ਨਗਰ ਨਿਵਾਸੀ ਹੈ ਇਸ ਗੱਲ ਦਾ ਵਿਰੋਧ ਕਰਦੇ ਆ। ਜਦੋਂ ਵਿਰੋਧ ਕਰਦੇ ਆ, ਸਾਡਾ ਜਿਹੜੇ ਆਪੋਜੀਸ਼ਨ ਪਾਰਟੀ ਹੁੰਦੀ ਹੈ ਉਹਦਾ ਫਰਜ਼ ਹੁੰਦਾ ਵੀ ਲੋਕਾਂ ਨਾਲ ਖੜ੍ਹ ਕੇ ਉਹਨਾਂ ਦੀ ਆਵਾਜ਼ ਬੁਲੰਦ ਕੀਤੀ ਜਾਵੇ। ਔਰ ਜਿਹੜੀ ਤੁਸੀਂ ਧਰਨੇ ਦੀ ਗੱਲ ਕੀਤੀ ਆ, ਸਾਡੇ ਸਾਬਕਾ ਪ੍ਰਧਾਨ ਜੀ, ਸਾਡੇ ਹਲਕਾ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸਾਹੂਕੇ, ਪਰਮਿੰਦਰ ਡਿੰਪਲ ਜੀ ਔਰ ਸਾਡੇ ਸਾਰੇ ਕੌਂਸਲਰ ਜਿਹੜੇ ਕਾਂਗਰਸ ਪਾਰਟੀ ਦੇ ਆ, ਅਸੀਂ ਜੋ ਸਾਨੂੰ ਨਗਰ ਨਿਵਾਸੀ ਕਹਿਣਗੇ, ਆ ਮਾਤਾਵਾਂ ਭੈਣਾਂ ਸਾਰੀਆਂ ਬੈਠੀਆਂ, ਜੋ ਇਹਨਾਂ ਦਾ ਹੁਕਮ ਹੋਊ ਅਸੀਂ ਉਹ 'ਤੇ ਪਹਿਰਾ ਦੇਣਾ ਡਟ ਕੇ। ਜਿੰਨਾ ਚਿਰ ਇਹ ਧਰਨਾ ਲਾਉਣ ਨੂੰ ਕਹਿਣਗੇ ਅਸੀਂ ਬੈਠੇ ਆ, ਡਟ ਕੇ ਬੈਠਾਂਗੇ। ਜੇ ਲੋੜ ਪਊ ਭੁਪਿੰਦਰ ਸਿੰਘ ਸਾਹੂਕੇ ਮੈਂ ਹਾਈ ਕਮਾਂਡ ਨਾਲ ਗੱਲ ਕਰਾਂਗੇ, ਲੋੜ ਪਊਗੀ ਤਾਂ CLP leader ਨੂੰ ਵੀ ਸੱਦਾਂਗੇ, ਵੱਡਾ ਇਕੱਠ ਵੀ ਕਰਾਂਗੇ, ਪੰਜਾਬ ਦੇ ਪ੍ਰਧਾਨ ਨੂੰ ਵੀ ਸੱਦਾਂਗੇ, ਸਾਰੇ ਲੀਡਰ ਸਾਹਿਬਾਨਾਂ ਨੂੰ ਸੱਦਾਂਗੇ। ਪਰ ਜਿੱਥੋਂ ਤੱਕ ਲੜਾਈ ਲੜਨ ਦੀ ਪਹਿਲ ਇਹਨਾਂ ਲੋਕਾਂ ਦੀ ਹੈ, ਜੇ ਮੂਹਰੇ ਆ ਅਸੀਂ ਇਹਨਾਂ ਦੇ ਮਗਰ ਆ। ਜਿੱਥੋਂ ਤੱਕ ਕਹਿਣਗੇ ਜੇ ਕਾਨੂੰਨ ਦਾ ਸਹਾਰਾ ਲੈਣ ਦੀ ਲੋੜ ਪਊ ਤਾਂ ਵੀ ਇਹਨਾਂ ਦੇ ਨਾਲ ਖੜਾਂਗੇ।
ਦੇਖੋ, ਦੂਜੀ ਗੱਲ ਹੋਈ ਸੀ, ਇੱਥੇ ਕੁਝ ਬੰਦੇ ਬਾਹਰੋਂ ਆ ਕੇ ਡਰਾਉਣ ਧਮਕਾਉਣ ਦੀਆਂ ਗੱਲਾਂ ਕਰਦੇ ਸੀ, ਜਿਹੜੀਆਂ ਮੈਂ ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੁੰਦੀਆਂ, ਇਹ ਬਦਲ ਜਾਣੀਆਂ। ਇਹ ਆ ਜਿਹੜੇ ਲੋਕ ਆ ਜਿਹੜੇ ਅੱਜ ਸੱਥਰ ਤੇ ਬੈਠੇ ਆ ਨਾ ਇੱਥੇ, ਇਹ ਸਰਕਾਰ ਦੇ ਉਲਟ ਸਰਕਾਰ ਦੇ ਖਿਲਾਫ ਬੈਠੇ ਆ। ਇਹਨਾਂ ਲੋਕ ਹੀ ਸਰਕਾਰਾਂ ਲੈ ਕੇ ਆਉਂਦਾ ਤੇ ਇਹ ਲੋਕ ਹੀ ਬਦਲਦੇ ਆ। ਇੱਥੋਂ ਦੱਸਦਾ ਹੁੰਦਾ ਵੀ ਸਰਕਾਰ ਦਾ ਹੁਣ ਜਾਣ ਦਾ ਟਾਈਮ ਆ ਰਿਹਾ, ਲੇਕਿਨ ਜਦੋਂ ਸਰਕਾਰ ਬਦਲ ਜਾਂਦੀ ਹੈ ਨਾ, ਫਿਰ ਜੇ ਕੋਈ ਕਹਿਣ ਜਾਣਦਾ ਤਾਂ ਫਿਰ ਸੁਣਨ ਦੀ ਵੀ ਸਮਰੱਥਾ ਰੱਖਣੀ ਚਾਹੀਦੀ ਹੈ। ਜੇ ਕੋਈ 19 ਪਾਉਣ ਜਾਣਦਾ ਤਾਂ ਉਹਨੂੰ 21 ਦਾ ਦੂਜਾ ਵੀ ਪਾਉਣ ਜਾਣਦਾ ਹੁੰਦਾ। ਸੋ ਇੱਦਾਂ ਅਸੀਂ ਇਹਨਾਂ ਧਮਕੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ। ਸਾਰੀ ਉਮਰ ਨਿਕਲ ਗਈ, ਇਹ ਸੰਘਰਸ਼ ਚੋਂ ਪੈਦਾ ਹੋ ਕੇ ਲੀਡਰ ਬਣੇ ਆ। ਕੋਈ ਗੱਲ ਨਹੀਂ, ਜੇ ਕੋਈ ਸਾਨੂੰ ਡਰਾਉਣ ਡਰੂਣ ਦੀ ਕੋਸ਼ਿਸ਼ ਕਰੂ, ਬਿਲਕੁਲ ਨਹੀਂ ਡਰਦੇ, ਡਟ ਕੇ ਲੋਕਾਂ ਦੇ ਨਾਲ ਖੜ੍ਹੇ ਆ, ਆਪਦੇ ਪ੍ਰਧਾਨ ਨਾਲ ਖੜ੍ਹੇ ਆ, ਜੋਲੀ ਨਾਲ, ਆਪਦੇ ਕੌਂਸਲਰ ਨਾਲ ਖੜ੍ਹੇ ਆ, ਡਟ ਕੇ ਖੜਾਂਗੇ। ਜਿੱਥੋਂ ਤੱਕ ਉਹਨਾਂ ਨੂੰ ਜਿਵੇਂ ਚਾਹੀਦਾ ਸੀ ਉਸ ਤਰ੍ਹਾਂ ਦਾ ਉਹਨਾਂ ਨਾਲ ਉਸ ਤਰ੍ਹਾਂ ਅਸੀਂ ਉਸ ਤਰ੍ਹਾਂ ਤਿਆਰ ਹੈ। ਲੇਕਿਨ ਇਹ ਨਹੀਂ ਅਸੀਂ ਅੱਜ ਜਿਹੜੀ ਆ ਇਹਨਾਂ ਨੇ ਧਰਨਾ ਦਿੱਤਾ, ਰੋਸਮਈ ਧਰਨਾ ਹੈ ਸਾਡਾ। ਅੱਜ ਅਸੀਂ ਸਰਕਾਰ ਦਾ ਜਿਹੜਾ ਵਿਰੋਧ ਕਰ ਰਹੇ ਹਾਂ, ਲੋਕਾਂ ਦੇ ਨਾਲ ਖੜ੍ਹ ਕੇ ਰੋਸਮਈ ਧਰਨਾ ਦੇ ਰਹੇ ਹਾਂ। ਲੇਕਿਨ ਜਿਹੜਾ ਰੋਸ ਧਰਨੇ ਦੇ ਵਿੱਚ ਇਹ ਹੁੰਦਾ ਵੀ ਸਰਕਾਰ ਨੂੰ ਜਗਾਉਣਾ ਹੁੰਦਾ ਵੀ ਤੁਸੀਂ ਆਮ ਨਾਗਰਿਕ ਨਾਲ ਧੱਕਾ ਕਰ ਰਹੇ ਹੋ, ਜਾਗੋ, ਲੋਕਾਂ ਨੂੰ ਦੇ ਹਿੱਤ ਦੀ ਗੱਲ ਕਰੋ, ਲੋਕਾਂ ਦੇ ਜਿਹੜੇ ਭਵਿੱਖ ਦੀ ਗੱਲ ਕਰੋ, ਇਹ ਨਹੀਂ ਵੀ ਲੋਕਾਂ ਦੇ ਵਿਰੋਧ ਦੀ ਗੱਲ ਕਰੋ। ਅੱਜ ਜਿਹੜੀ ਸਰਕਾਰ ਕਮੇਟੀ ਉਹ ਲੋਕਾਂ ਦੇ ਵਿਰੋਧ ਦੀ ਗੱਲ ਕਰ ਰਹੀ ਹੈ, ਇਹ ਕੌਂਸਲਰ ਜਿਹੜੇ ਸਰਕਾਰ ਦੇ ਭਾਈਵਾਲ ਨੇ ਉਹ ਲੋਕਾਂ ਦੇ ਵਿਰੋਧ ਦੀ ਗੱਲ ਕਰਦੇ ਆ। ਲੇਕਿਨ ਕੋਈ ਗੱਲ ਨਹੀਂ, 1.5 ਸਾਲ ਨੂੰ ਵੋਟਾਂ ਜਾਣੀਆਂ ਕਮੇਟੀ ਦੀਆਂ, ਫਿਰ ਲੋਕ ਦੱਸ ਦੇਣਗੇ। ਦਫ਼ਤਰ ਤਾਂ ਚਲੋ ਜੇ ਬਣਾ ਵੀ ਲੈਣਗੇ ਤਾਂ ਲੋਕਾਂ ਨੂੰ ਸਹੂਲਤ ਦੇਣ ਲਈ ਆ ਬੈਠਾ ਭੁਪਿੰਦਰ ਸਿੰਘ ਸਾਹੂ ਕੇ ਅਸੀਂ ਬੈਠੇ ਹਾਂ, ਅਸੀਂ ਵਾਅਦਾ ਕਰਦੇ ਹਾਂ ਲੋਕਾਂ ਨਾਲ, ਕੋਈ ਗੱਲ ਨਹੀਂ, ਜੇ ਸਾਡੀ ਸਰਕਾਰ ਆਊ ਤੁਹਾਡੇ ਤੋਂ ਵਧੀਆ ਹਿੱਤ ਦੀ ਗੱਲ ਕਰਾਂਗੇ, ਕੋਈ ਗੱਲ ਨਹੀਂ, ਟਾਈਮ ਆਉਣ ਦੇ, ਤੁਸੀਂ ਤਕੜੇ ਹੋ ਕੇ ਕਾਂਗਰਸ ਸਰਕਾਰ ਲਿਆਇਓ, ਲੇਕਿਨ ਜਿੰਨਾ ਹੋ ਸਕਦਾ ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ ਔਰ ਖੜ੍ਹੇ ਰਹਾਂਗੇ ਹਮੇਸ਼ਾ। ਧੰਨਵਾਦ।
ਪ੍ਰਧਾਨ ਜੀ, ਮਸਲੇ ਦਾ ਤੁਹਾਨੂੰ ਵੀ ਪਤਾ ਲੱਗ ਹੀ ਗਿਆ ਹੋਣਾ। ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਵੱਡੀ ਫੋਰਸ ਦੇ ਵਿੱਚ MLA ਸਾਹਿਬ ਉਦਘਾਟਨ ਵੀ ਕਰ ਗਏ, ਉਹਨਾਂ ਦਾ ਕਹਿਣਾ ਕਿ ਅਸੀਂ ਹਰ ਹਾਲਤ ਇਹ ਚੀਜ਼ ਬਣਾ ਕੇ ਰਹਾਂਗੇ, ਪਰ ਤੁਹਾਡੇ ਜਿਹੜੇ ਸਾਥੀ ਨੇ ਉਹ ਵੀ ਬੈਠੇ ਨੇ, ਕੀ ਲੱਗਦਾ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਰਹੇਗਾ?
ਮਾਹੌਲ ਤਾਂ ਵੇਖੋ ਆਪਣੇ ਆਪ ਹੀ ਇਹ ਸਰਕਾਰਾਂ ਖਰਾਬ ਕਰਦੀਆਂ। ਹਾਕਮ ਧਿਰ ਜਿਹੜੀ ਇਦਾਂ ਦਾ ਕਦੇ ਵੀ ਨਹੀਂ ਸੋਚਿਆ। ਸਾਡੇ ਜੋਲੀ ਜੀ ਪ੍ਰਧਾਨ ਜੀ, ਇਹਨਾਂ ਨੇ ਸੁਬਾਹ ਮੈਨੂੰ ਫੋਨ ਕੀਤਾ ਤੇ ਮੈਂ ਹਸਪੀਟਲ ਸੀ, ਜਾੜ ਕਢਾਈ ਸੀ, ਤੇ ਜਦੋਂ ਇਹਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਵੀ ਜਦੋਂ ਗਰੀਬ ਭਾਈਚਾਰਾ ਸਾਡਾ, ਉਹਨਾਂ ਕੋਲੇ ਇੱਕੋ ਧਰਮਸ਼ਾਲਾ ਹੁੰਦੀ ਹੈ ਜਿਹੜੀ ਕਿ ਆਪ ਵਰਤ ਸਕਦੇ, ਜਿਹੜੀ ਸਾਂਝੀ ਕਿਹਾ ਜਾਂਦਾ, ਭਾਵੇਂ ਕੋਈ ਵਿਆਹ ਸ਼ਾਦੀ ਹੋਵੇ, ਭਾਵੇਂ ਸਾਂਝਾ ਸਮਾਗਮ ਹੋਵੇ, ਭਾਵੇਂ ਇਦਾਂ ਦੇ ਸਮਾਗਮ ਜਿਹੜੀ ਲੰਬੇ ਸਮੇਂ ਤੋਂ ਸਾਡੀ ਰੀਤ ਬਣੀ ਹੋਈ ਹੈ ਧਰਮਸ਼ਾਲਾ ਦੀ, ਉਹਨੂੰ ਅੱਜ ਤੱਕ ਮੈਂ ਕੋਈ ਤਾਫ ਨਾ ਕਰਦਾ ਢਾਉਂਦਾ ਦੇਖਿਆ ਨਹੀਂ। ਪਰ ਲੋਕਾਂ ਦੀ ਰਾਏ ਲਏ ਤੋਂ ਬਿਨਾਂ ਪ੍ਰਧਾਨ ਜੀ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਰਹੇ ਆ, ਹੋਰ ਸੁਲਝੇ ਬੰਦੇ ਸੀ। ਜੇ ਕੋਈ ਕੰਮ ਕਰਨਾ ਸੀ ਲੋਕਾਂ ਤੋਂ ਪਹਿਲਾਂ ਪੁੱਛਿਆ ਜਾਂਦਾ, ਰਾਏ ਲਈ ਜਾਂਦੀ ਹੈ, ਮੋਹਤਵਾਰ ਸੱਜਣਾਂ ਨੂੰ ਇਕੱਠੇ ਕਰਦੇ ਵੀ ਅਸੀਂ ਆਹ ਦਫ਼ਤਰ ਬਣਾਉਣਾ ਚਾਹੀਦਾ, ਦਫ਼ਤਰ ਹੋਰ ਤਰ੍ਹਾਂ ਵੀ ਹੱਲ ਕੱਢੇ ਜਾ ਸਕਦੇ। ਪਰ ਇਹਨਾਂ ਲੋਕਾਂ ਤੋਂ ਹੀ ਜਿੱਥੇ ਤੁਸੀਂ ਜਿਹੜੇ ਪਿੰਡ 'ਚ ਰਹਿੰਦੇ ਆ, ਜਿਹੜੇ ਪਿੰਡ ਦਾ ਤੁਹਾਨੂੰ ਭੋਰਾ ਭੋਰਾ ਪਤਾ ਹੈ, ਬੱਚਿਆਂ ਦਾ ਪਤਾ, ਜਿੱਥੇ ਜਨਮ ਲਿਆ, ਤੇ ਉੱਥੇ ਹੀ ਪ੍ਰਧਾਨ ਜਾ ਕੇ ਐਡੀ ਵੱਡੀ ਤਾਕਤ ਆਪਣੀ ਦਿਖਾ ਕੇ ਮੌਜੂਦਾ MLA, ਮੈਂ ਤਾਂ ਹੈਰਾਨ ਆ ਉਹਦੀ ਆਪ ਖੁਦ MLA ਕਿਹੜਾ ਐ ਕਿ ਆ ਕੇ ਕਰਦਾ ਹੁੰਦਾ ਵੀ ਗਰੀਬਾਂ ਦਾ ਹੱਕ ਖੋਹਣ ਆਉਂਦਾ ਕੋਈ? ਪਹਿਲਾ ਬੰਦਾ ਜਿਹਨੇ ਗਰੀਬੀ ਵੀ ਦੇਖੀ ਆ, ਜਿਹਨੇ ਧਰਮਸ਼ਾਲਾ ਵੀ ਦੇਖੀਆਂ ਹੈ, ਤੇ ਜਿਹਨੂੰ ਹਰ ਇੱਕ ਗੱਲ ਦਾ ਪਤਾ, ਗਰੀਬੀ 'ਚ ਉੱਠਿਆ, ਉਹ ਬੰਦਾ ਆ ਕੇ ਗਰੀਬਾਂ ਨੂੰ ਧੱਕਾ ਕਰੇ, ਮੈਂ ਪਹਿਲੀ ਵਾਰ ਦਫਾ ਦੇਖਿਆ। ਤੇ ਜਿਹੜਾ ਗਟਰਾ ਪ੍ਰਧਾਨ ਆ, ਮੈਂ ਤਾਂ ਹੈਰਾਨ ਗਈ, ਉਹਨੂੰ ਤਾਂ ਪਤਾ ਹੀ ਨਹੀਂ ਹੈ ਇੱਥੋਂ ਜਿੱਤਦਾ ਰਿਹਾ ਤੇ ਤੂੰ ਜਾ ਕੇ ਗਰੀਬਾਂ ਨਾਲ ਧੱਕਾ ਕਰਕੇ ਤੂੰ ਗਰੀਬਾਂ ਦੇ ਇੱਕ ਸਾਂਝੀ ਚੀਜ਼ ਹੈ ਜਿਹੜੀ ਵਰਤਦੇ ਆ ਲੋਕ, ਜਿਹੜੀ ਧਰਮਸ਼ਾਲਾ ਦੇ ਨਾਂ ਤੋਂ ਬਣੀ ਹੋਈ ਆ ਸਾਡੇ ਸਮਾਜ ਵਾਸਤੇ। ਇੱਕੋ ਹੀ ਧਰਮਸ਼ਾਲਾ ਹੁੰਦੀ ਹੈ ਜਿਹਦੇ ਲਈ ਅਸੀਂ ਆਪਦਾ ਹੱਕ, ਗਰੀਬ ਬੰਦਾ ਕਹਿੰਦਾ ਵੀ ਮੈਂ ਯਾਰ ਉੱਥੇ ਧਰਮਸ਼ਾਲਾ 'ਚ ਜਾ ਕੇ ਆਪਦਾ ਕੋਈ ਆਪਦਾ ਸਾਂਝਾ ਪ੍ਰੋਗਰਾਮ ਕਰ ਸਕਦਾ, ਜਾਂ ਕੋਈ ਮੈਂ ਆਪਦੇ ਚਾਰ ਪ੍ਰਾਹੁਣੇ ਆਏ ਆ ਉੱਥੇ ਅਸੀਂ ਰਹਿ ਸਕਦੇ ਹਾਂ। ਹੁੰਦਾ ਹੀ ਆਇਆ। ਅੱਜ ਜਿਹੜਾ ਧੱਕਾ ਇਹ ਬਰਦਾਸ਼ਤ ਨਹੀਂ ਹੋਊਗਾ। ਸਾਡੇ ਜੌਲੀ ਪ੍ਰਧਾਨ ਜੀ ਆ, ਕਿਉਂਕਿ ਇਹ ਸ਼ਹਿਰ ਦੇ ਪ੍ਰਧਾਨ ਵੀ ਰਹੇ ਆ, ਇਹਨਾਂ ਨੂੰ ਸਮਝ ਹੈ, ਇਹ ਮੂਹਰੇ ਲੱਗ ਕੇ ਸਾਡੇ ਇਹਨਾਂ ਨੇ ਜਿਹੜਾ ਫੈਸਲਾ ਲਿਆ ਉਹ ਬਹੁਤ ਵਧੀਆ, ਸਾਡੇ ਗਰੀਬ ਭਾਈਚਾਰੇ ਦੇ ਹੱਕ 'ਚ ਲਿਆ, ਤੇ ਸਾਡਾ ਤਾਂ ਫਰਜ਼ ਹੀ ਬਣਦਾ। ਅਸੀਂ ਤਾਂ ਆਪ ਉੱਥੋਂ ਉੱਠੇ ਆ ਭਾਈ, ਇਹਨਾਂ ਦੇ ਨਾਲ 24 ਘੰਟੇ ਖੜੇ ਆ। ਦੇਖੋ ਸਾਰੇ ਬੈਠੇ ਆ, ਸਾਡੇ ਯੂਥ ਦੇ ਪ੍ਰਧਾਨ ਵੀ ਆ ਗਏ ਆ, ਸਾਡੇ ਹਲਕੇ ਦੇ ਪ੍ਰਧਾਨ ਵੀ ਆ ਗਏ ਆ। ਕਾਂਗਰਸ ਪਾਰਟੀ ਹਮੇਸ਼ਾ ਹੀ ਗਰੀਬਾਂ ਦਾ ਸਾਥ ਦਿੰਦੀ ਰਹੀ ਆ, ਗਰੀਬਾਂ ਦੇ ਨਾਲ ਖੜੀ ਆ। ਟੈਂਪਲ ਵੀ ਬੈਠਾ, ਸਾਰੇ ਬੈਠੇ ਆ, ਅਸੀਂ ਇੱਕ ਇਕੱਲਾ ਨਹੀਂ ਕੋਈ, ਇਹ ਭਰਾ ਇਕੱਲੇ ਨਹੀਂ ਸਾਡੇ। ਇਸ ਕਰਕੇ ਕਿੱਡਾ ਤਾਕਤਵਰ ਜਿੰਦਾ ਮਰਜ਼ੀ ਵੱਡਾ ਬੰਦਾ ਹੋਵੇ, ਉਹਦੇ ਜਿਹੜੇ ਲੋਕਾਂ ਦੇ ਰਾਜ ਤੋਂ ਬਿਨਾਂ, ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੱਡਾ ਨਹੀਂ ਹੋ ਸਕਦਾ। ਇਸ ਕਰਕੇ ਪੂਰੀ ਤਨ ਮਨ ਨਾਲ ਅਸੀਂ ਇਹ ਹਰ ਤਰ੍ਹਾਂ ਦੀ ਇਹਨਾਂ ਦੇ ਨਾਲ ਲੋਕਾਂ ਦੇ ਖੜੇ ਆ, ਇਹਨਾਂ ਦੀ ਸੇਵਾ 'ਚ ਹਾਜ਼ਰ ਆ। ਜਿੰਨਾ ਚਿਰ ਇਹ ਧਰਨਾ ਅਸੀਂ ਰੱਖਣਾ ਚਾਹਣਗੇ ਪ੍ਰਧਾਨ ਜੀ ਸਾਡੇ ਮੂਹਰੇ ਬੈਠੇ, ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਪੂਰੀ ਤਨ ਮਨ ਨਾਲ ਸਾਡਾ ਹਲਕਾ ਜਿਹੜਾ ਸਮੁੱਚਾ, ਅੱਜ ਤਾਂ ਅਸੀਂ ਲੋਕਲ ਲੋਕਲ ਬੰਦੇ ਆ, ਜੇ ਲੋੜ ਪਈ ਤਾਂ ਅਸੀਂ ਹਲਕੇ ਦੇ ਵਿੱਚ ਸਾਰੀ ਕਾਂਗਰਸ ਪਾਰਟੀ ਦੇ ਨੁਮਾਇੰਦੇ ਵੀ ਸੱਦਾਂਗੇ, ਸਾਰੇ ਕਾਂਗਰਸ ਪਾਰਟੀ ਦੇ ਵਰਕਰ ਵੀ ਸੱਦਾਂਗੇ ਤੇ ਵੱਡੀ ਤਾਦਾਦ ਦੇ ਨਾਲ ਇਕੱਠ ਕਰਕੇ ਅਸੀਂ ਲੋਕਾਂ ਦੇ ਹੱਕ ਦੇ ਵਿੱਚ ਵਿਰੋਧ 'ਚ ਅਸੀਂ ਧਰਨਾ ਲਾਵਾਂਗੇ ਤੇ ਇਹਨਾਂ ਨੂੰ ਹੱਕ ਦੇਵਾਂਗੇ।
ਹਾਂਜੀ ਮਾਤਾ, ਕੀ ਨਾਮ ਆ ਤੁਹਾਡਾ?
ਮੇਰੇ ਨਾਂ ਜੀ ਗੁਲਾਬ ਕੌਰ ਆ।
ਉੱਚੀ ਬੋਲੋ ਮਾਤਾ ਜੀ।
ਗੁਲਾਬ ਕੌਰ ਆ ਜੀ।
ਮਾਤਾ, ਮਸਲੇ ਦਾ ਪਤਾ ਤੁਹਾਨੂੰ, ਕਿਵੇਂ ਇੱਥੇ ਬੈਠੇ ਹੋ ਤੁਸੀਂ?
ਮਸਲਾ ਜੀ ਸਾਡਾ ਇਹੀ ਆ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੀ ਆਹ ਸਾਡੀ ਧਰਮਸ਼ਾਲਾ ਗਰੀਬਾਂ ਦੀ ਆ, ਇਹ ਸਾਡੀ ਜ਼ਰੂਰੀ ਇਸੇ ਤਰ੍ਹਾਂ ਹੀ ਬਣਨੀ ਚਾਹੀਦੀ ਆ ਜਿਵੇਂ ਸੀਗੀ। ਸਾਡੇ ਗਰੀਬਾਂ ਦੇ ਹੱਕ 'ਚ ਕਿਉਂ ਇੰਨਾ ਧੱਕਾ ਹੋ ਰਿਹਾ? ਜੇ ਇਹ ਸਾਡੇ ਨਾਲ ਧੱਕਾ ਹੁੰਦਾ ਸੀ, ਅਸੀਂ ਵੀਰ ਜੀ ਜੌਲੀ ਕੋਲੇ ਗਏ ਸਾਰੇ ਇਕੱਠ ਮਾਰ ਕੇ ਵੀ ਸਾਡੇ ਨਾਲ ਆਹ ਧੱਕਾ ਹੋ ਰਿਹਾ ਵੀਰ ਜੀ, ਸਾਡੇ ਨਾਲ ਬਹੁਤ ਜ਼ਿਆਦਾ ਜ਼ਬਰਦਸਤੀ ਧੱਕਾ ਹੁੰਦਾ। ਪਹਿਲਾਂ ਬੈਠੀਆਂ ਸੀ ਬੁੜੀਆਂ, ਉਹਦੇ ਵੀ ਸਾਡੇ ਨਾਲ ਇਹਨਾਂ ਨੇ ਇਹ ਡਰਾਵਾ ਪਾਤਾ ਵੀ ਅਸੀਂ ਇੱਥੇ ਪੁਲਿਸ ਮੰਗਾਵਾਂਗੇ, ਅਸੀਂ ਉਹ ਕਰਾਂਗੇ। ਬਸ ਇੰਨੇ ਨੇ ਡਰ ਕੇ ਇੱਥੇ ਬੰਦੇ ਇਕੱਠੇ ਹੋਏ ਵੇ ਸੀਗੇ ਜੀ ਸਾਰੇ ਹੀ ਹੈਂ। ਤੇ ਅਸੀਂ ਇੱਥੇ ਹੁਣ ਸਾਰਿਆਂ ਨੇ ਇਹੀ ਧਰਨਾ ਲਾਇਆ ਅੱਜ, ਕਹਿੰਦੇ ਨੀਂਹ ਪੱਥਰ ਰੱਖਣਾ, ਤੇ ਅਸੀਂ ਸਾਰੇ ਇਕੱਠੇ ਹੋ ਕੇ ਬਹਿ ਗਏ ਵੀਰ ਜੀ।
ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਗਰੀਬਾਂ ਘਰਾਂ ਕੋਲੇ ਥਾਂ ਥੋੜੇ ਹੁੰਦੇ ਆ, ਕੁੜੀਆਂ ਦੇ ਵਿਆਹ ਕਰ ਦਿੰਨੇ।
ਮੈਡਮ, ਤੁਸੀਂ ਆਪਣੇ ਆਪ ਇੱਥੇ ਪਹੁੰਚੇ ਹੋ ਜਾਂ ਕਿਸੇ ਬੁਲਾਇਆ ਸੀ ਕਿਸੇ ਨੇ ਤੁਹਾਨੂੰ ਇੱਥੇ?
ਅਸੀਂ ਜੀ ਸਾਰੇ ਇਕੱਠੇ ਹੋ ਕੇ ਵੀਰ ਜੀ ਜੌਲੀ ਕੋਲੇ ਗਏ, ਇਹ ਕਹਿੰਦੇ ਵੀ ਤੁਹਾਡਾ ਹੱਕ ਆ, ਤੁਸੀਂ ਜਿੱਤ ਸਕਦੇ ਆ ਬੀਬੀਓ, ਤੁਸੀਂ ਬਹਿ ਸਕਦੇ। ਅਸੀਂ ਤਾਂ ਬੈਠੇ ਆ।
ਕੀ ਨਾਮ ਹੈ ਜੀ? ਬਾਈ ਜੀ, ਕੀ ਨਾਮ?
ਮੇਰਾ ਨਾਮ ਬਲਕਾ।
ਤੁਸੀਂ ਇੱਥੋਂ ਦੇ ਨਿਵਾਸੀ ਹੋ, ਕਿਵੇਂ ਦੇਖਦੇ ਹੋ ਮਸਲੇ ਨੂੰ?
ਹਾਂਜੀ। ਮਸਲਾ ਤਾਂ ਇਹ ਹੈ ਜੀ, ਪਹਿਲਾਂ ਤਾਂ ਇਹ 40-50 ਸਾਲ ਪੁਰਾਣੀ ਧਰਮਸ਼ਾਲਾ ਸੀ, ਠੀਕ ਹੈ ਜੀ। ਇਹ ਜਿੱਦੇ ਇਹਨਾਂ ਨੇ ਦੇੜੀ ਹੈ ਇਹ ਢਾਤੀ, ਬਣੀ ਵੀ ਸੀ, ਇਹ ਕੋਈ ਆਏ ਨਹੀਂ ਸੀ, ਬਾਹਲੀ ਖਸਤਾ ਹਾਲਤ ਚ ਨਹੀਂ ਸੀ, ਪੂਰੀ ਵਧੀਆ ਧਰਮਸ਼ਾਲਾ ਸੀ। ਸਾਰੇ ਪਿੰਡ ਦੇ ਬਜ਼ੁਰਗ, ਜੇ ਕੋਈ ਹੰਭਿਆ ਥੱਕਿਆ ਸੀ ਉਹ ਵੀ ਆ ਕੇ ਬਹਿ ਜਾਂਦਾ ਸੀ ਤੇ ਵਿਆਹ ਸ਼ਾਦੀ ਵੀ ਹੁੰਦੇ ਸੀ ਇਹਦੇ ਚ। ਇਹਨਾਂ ਨੇ ਪਹਿਲਾਂ ਢਾਉਣ ਲੱਗਿਆਂ ਨੇ ਨਹੀਂ ਸਾਨੂੰ ਪੁੱਛਿਆ ਤੇ ਅੱਜ ਤਾਂ ਇਹਨਾਂ ਨੇ ਪੁੱਛਣਾ ਹੀ ਕੀ ਸੀ, ਨੀਂਹ ਪੱਥਰ ਧਰ ਗਏ ਆ। ਸਾਨੂੰ ਜਦੋਂ ਇਹ ਜਿੱਤੇ ਆ, ਸਾਡੇ ਵਾਰਡ ਚੋਂ ਜਿੱਤੇ, ਸਾਨੂੰ ਉਦੋਂ ਇਹ ਕਿਹਾ ਇਹਨਾਂ ਨੇ ਵੀ ਤੁਹਾਨੂੰ ਪੂਰੀ ਵਧੀਆ ਧਰਮਸ਼ਾਲਾ ਬਣਾ ਕੇ ਦੇਵਾਂਗੇ, ਹੋਰ ਜੇ ਕੋਈ ਤੁਹਾਡਾ ਕੰਮ ਹੈ ਉਹ ਕਰਾਵਾਂਗੇ। ਆਹ ਸਾਡੇ ਛੱਪੜ ਹੈ, ਜਾ ਕੇ ਦੇਖੋ ਕਿੰਨੀ ਗੰਦਗੀ, ਪ੍ਰਧਾਨ ਸਾਹਿਬ ਨੇ, ਗੜਰਾ ਸਾਹਿਬ ਨੇ। ਅੱਛਾ, ਸਾਡੇ ਜਾ ਕੇ ਦੇਖੋ ਕਿੰਨੀ ਗੰਦਗੀ ਹੈ ਇੱਥੇ, ਅਸੀਂ ਰਹਿ ਰਹੇ ਹਾਂ। ਆਂਦੇ ਤੁਹਾਨੂੰ ਪੂਰੀ ਵਧੀਆ ਪਾਰਕ ਬਣਾ ਦਾਂਗੇ। ਆਹ ਦੇਖ ਲਓ ਕਿਹੜੀ ਪਾਰਕ ਆ ਤੁਸੀਂ ਆਪ ਹੀ। ਜਦੋਂ ਹਵਾ ਚੱਲਦੀ ਹੈ 10 ਮਿੰਟ ਇੱਥੇ ਕੋਈ ਬਹਿ ਨਹੀਂ ਸਕਦਾ, 10 ਮਿੰਟ ਬਹਿ ਜਾਣ ਤੇ ਅਸੀਂ ਪਿੰਡ ਛੱਡ ਜਾਂਗੇ। ਜਦੋਂ ਬਾਰਿਸ਼ ਪੈ ਕੇ ਹਵਾ ਚੱਲਦੀ ਹੈ ਨਾ, 10 ਮਿੰਟ ਕਾਫੀ ਹੈ ਸਭ ਲਈ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਐ ਨੇ ਵੀ ਸਾਡੀ ਧਰਮਸ਼ਾਲਾ ਵਧੀਆ ਬਣਾਈ ਜਾਵੇ ਤੇ ਦੂਜੀ ਜਿਹੜੀ ਉਹ ਛੱਪੜ ਆ ਉਹਦੀ ਪਾਰਕਾਂ ਦੇ ਸੀ, ਉਹ ਤਾਂ ਚੱਲ ਬਾਅਦ ਦੀ ਗੱਲ ਆ। ਇਹਨਾਂ ਨੇ ਜਦੋਂ
ਮੌਜੂਦਾ ਪ੍ਰਧਾਨ ਸਾਹਿਬ ਨਾਲ ਜਦੋਂ ਅਸੀਂ ਗੱਲ ਕੀਤੀ, ਉਹਨਾਂ ਦਾ ਕਹਿਣਾ ਸੀ ਕਿ ਵਿਰੋਧੀ ਧਿਰ ਸਿਰਫ ਸਿਆਸਤ ਕਰ ਰਹੀ ਹੈ, ਜਿਹੜੇ ਆਮ ਲੋਕ ਹੈ ਉਹ ਸਾਡੇ ਨਾਲ ਹੈ। ਤੁਸੀਂ ਆਮ ਬਸ਼ਿੰਦੇ ਹੋ।
ਨਹੀਂ ਜੀ ਨਹੀਂ, ਸਾਨੂੰ ਨਾ ਤਾਂ ਪਹਿਲਾਂ ਪੁੱਛਿਆ ਗਿਆ, ਨਾ ਅੱਜ ਪੁੱਛਿਆ।
ਹਾਂ।
ਨਾਲ ਕੌਣ ਹੈ ਵੀ ਤੁਹਾਨੂੰ ਦੀਂਦਾ ਹੀ ਆ। ਇਹ ਮੁੰਡਾ ਸਵੇਰ ਦੇ ਆਏ ਆ, ਤੁਸੀਂ ਦੇਖਿਆ ਹੀ ਆ, ਤੁਸੀਂ ਬਾਹਰੋਂ ਬੰਦੇ ਆਏ ਆ। ਬਾਊਜੀਆਂ ਨੇ ਇਹੀ ਕਿਹਾ ਵੀ ਭਾਈ ਬਾਹਰ ਆ ਜਾਓ ਤੁਸੀਂ, ਹੋਰ ਤਾਂ ਨਹੀਂ ਕੁਛ ਕਿਹਾ। ਤੇ ਉਹ ਮੂਹਰੋਂ ਗਾਲਾਂ ਕੱਢਣ ਲੱਗ ਗਏ ਆ। ਬਾਹਰਲੇ ਬੰਦੇ ਦਾ ਕੰਮ ਹੀ ਨਹੀਂ ਇੱਥੇ, ਸਾਡੇ ਪਿੰਡ ਦਾ ਮਸਲਾ, ਪਿੰਡ ਦੇ ਬੰਦੇ ਨਿਬੇੜ ਸਕਦੇ, ਬਾਹਰਲੇ ਬੰਦੇ ਦਾ ਕੰਮ ਹੈ ਇੱਥੇ। ਉਹ ਆ ਕੇ ਗਾਲਾਂ ਕੱਢਦੇ ਆ ਤੇ ਉਹ ਫਿਰ ਸੱਦੇ ਕਿਹਦੇ ਆ? ਪ੍ਰਧਾਨ ਦੇ ਹੀ ਸੱਦੇ ਬਾਈ। ਸਾਡੀ ਮੰਗ ਇਹ ਹੈ ਵੀ ਸਾਡੀ ਧਰਮਸ਼ਾਲਾ ਜਿਵੇਂ ਸੀਗੀ ਪੂਰੀ ਵਧੀਆ ਬਣਾਈ ਜਾਵੇ। ਕੋਈ ਸਾਡਾ ਲੜਾਈ ਕਰਨ ਦਾ ਮਸਲਾ ਨਹੀਂ, ਕੋਈ ਅਸੀਂ ਇਸ ਮਸਲੇ 'ਚ ਪੈ ਕੇ ਨਹੀਂ ਰਾਜੀ। ਸਾਰੇ ਮਜ਼ਦੂਰ ਭੈਣ ਭਰਾ, ਗਰੀਬ ਭੈਣ ਭਰਾ, ਸਾਰੇ ਕੋਈ ਆਪਦੀ ਕਰਕੇ ਖਾਣ ਵਾਲੇ ਆ, ਠੀਕ ਹੈ ਜੀ।